ਹਾਂਜੀ ਸਟੂਡੈਂਟ, ਸਤਿ ਸ਼੍ਰੀ ਅਕਾਲ, ਨਮਸਕਾਰ, ਗੁੱਡ ਆਫਟਰਨੂਨ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ YouTube channel MSW study ਦੇ ਵਿੱਚ ਮੈਂ ਮਨਪ੍ਰੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਸੋ ਸਟੂਡੈਂਟ, ਅੱਜ ਦੀ ਕਲਾਸ ਵਿੱਚ ਅਸੀਂ PSTET Punjabi, ਜਿਹੜੇ ਪੰਜਾਬੀ ਆਣੀ ਸਾਡੀ PSTET paper 1 ਚ ਚਾਹੇ ਪੇਪਰ 2 ਚ ਆਣੀ, CTET, ਜਿਨ੍ਹਾਂ ਨੇ ਪੰਜਾਬੀ ਲੈਂਗੁਏਜ ਫਿਲ ਕਰਨੀ, ਉਹਨਾਂ ਵਾਸਤੇ ਇਹ ਕਲਾਸ ਬੈਨੀਫੀਸ਼ੀਅਲ ਹੋਵੇਗੀ। ਸਟੂਡੈਂਟ, ਅੱਜ ਦੀ ਕਲਾਸ ਵਿੱਚ ਅਸੀਂ ਕਰਾਂਗੇ ਪੰਜਾਬੀ ਪੈਡਾਗੋਜੀ ਨਾਲ ਰਿਲੇਟਡ ਕੁਝ ਜਿਹੜੇ ਮੋਸਟ ਇੰਪੋਰਟੈਂਟ MCQ ਹੈ ਤੇ ਬਾਕੀ ਜਿਹੜੇ ਕੁਐਸਚਨ ਹੋਣਗੇ, ਧੁਨੀ ਬੋਧ ਨਾਲ ਸੰਬੰਧਿਤ ਹੋਣਗੇ, ਠੀਕ ਹੈ। ਸੋ ਸਭ ਤੋਂ ਪਹਿਲਾ ਪ੍ਰਸ਼ਨ ਹੈ ਸਾਡੇ ਕੋਲ। ਆਜੋ ਫਟਾਫਟ ਪੈਨ ਕਾਪੀਆਂ ਲੈ ਕੇ ਆਜੋ, ਕਿਉਂਕਿ ਗ੍ਰਾਮਰ ਚਾਹੇ ਕਿਸੇ ਵੀ ਲੈਂਗੁਏਜ ਦੀ ਹੋਵੇ, ਵਿਆਕਰਨ ਜਿਹੜੀ ਹੈ, ਉਹਦੇ ਵਾਸਤੇ ਤੁਹਾਨੂੰ ਕਾਪੀ ਜਿਹੜੀ ਪੈਨ ਕਾਪੀ ਨੋਟ ਕੋਲ ਰੱਖਣੀ ਪਵੇਗੀ, ਠੀਕ ਹੈ। ਯਾਦ ਕਰਨਾ ਪਵੇਗਾ, ਪੜ੍ਹਨਾ ਪਵੇਗਾ, ਕਿਉਂਕਿ ਵਿਆਕਰਨ ਵਿੱਚ ਸਿਧਾਂਤ ਹੁੰਦੇ ਆ, ਨਿਯਮ ਹੁੰਦੇ ਆ, ਇਹਦੇ ਵਿੱਚ ਕੋਈ ਤੁੱਕਾ ਨਹੀਂ ਲੱਗਦਾ, ਠੀਕ ਹੈ। ਸੋ ਸਭ ਤੋਂ ਪਹਿਲਾ ਪ੍ਰਸ਼ਨ ਹੈ ਸਾਡੇ ਕੋਲ, ਭਾਸ਼ਾ ਸਿੱਖਿਆ ਦੇ ਖੇਤਰ ਵਿੱਚ ਕਿੰਨੇ ਕੌਸ਼ਲ ਮੰਨੇ ਜਾਂਦੇ ਹਨ? ਭਾਸ਼ਾ ਸਿੱਖਿਆ ਕੀ? ਕਿ ਜਦੋਂ ਅਸੀਂ ਕੋਈ ਭਾਸ਼ਾ ਸਿੱਖਣੀ ਹੈ ਜਾਂ ਕਿਸੇ ਨੂੰ ਭਾਸ਼ਾ ਸਿਖਾਣੀ ਹੈ, ਉਹਦੇ ਵਾਸਤੇ ਕੌਸ਼ਲ ਕਿੰਨੇ ਹੈ, ਕਿੰਨੇ ਤਰੀਕੇ ਹੈ? ਕੌਸ਼ਲ ਨੂੰ ਅੰਗਰੇਜ਼ੀ ਵਿੱਚ ਸਕਿੱਲ ਕਹਿੰਦੇ ਆ। ਕਿੰਨੇ ਕੌਸ਼ਲ ਹੈ, ਕਿੰਨੇ ਤਰੀਕੇ, ਕਿੰਨੀ ਸਕਿੱਲਸ ਹੈ ਜਿਹਦੇ ਨਾਲ ਅਸੀਂ ਕਿਸੇ ਨੂੰ ਭਾਸ਼ਾ ਸਿਖਾ ਸਕਦੇ ਹਾਂ? 4, 3, 2 ਕਿ 5? ਸਟੂਡੈਂਟ, ਭਾਸ਼ਾ ਸਿੱਖਿਆ ਦੇ ਖੇਤਰ ਵਿੱਚ ਜਿਹੜੇ ਚਾਰ ਮੁੱਖ ਕੌਸ਼ਲ ਮੰਨੇ ਗਏ, ਠੀਕ ਹੈ। ਚਾਰ ਕੌਸ਼ਲ ਹੁੰਦੇ ਆ ਕਿਸੇ ਵੀ ਭਾਸ਼ਾ ਨੂੰ ਸਿੱਖਣ ਲਈ, ਚਾਹੇ ਤੁਸੀਂ ਅੰਗਰੇਜ਼ੀ ਸਿੱਖਣੀ, ਹਿੰਦੀ ਸਿੱਖਣੀ, ਪੰਜਾਬੀ ਸਿੱਖਣੀ, ਉਹ ਭਾਸ਼ਾ ਨੂੰ ਸਿੱਖਣ ਵਾਸਤੇ ਚਾਰ ਜਿਹੜੇ ਮੁੱਖ ਕੌਸ਼ਲ ਹੈ, ਠੀਕ ਹੈ। ਨੈਕਸਟ ਆ ਜਾਓ, ਭਾਸ਼ਾ ਸਿੱਖਿਆ ਦੇ ਖੇਤਰ ਵਿੱਚ ਚਾਰ ਮਹੱਤਵਪੂਰਨ ਕੌਸ਼ਲ ਕਿਹੜੇ-ਕਿਹੜੇ ਹਨ? ਹੁਣ ਸਾਨੂੰ ਕਲੀਅਰ ਹੋ ਗਿਆ, ਪਿਛਲੇ ਕੁਐਸਚਨ 'ਚ ਸਾਨੂੰ ਕਲੀਅਰ ਹੋ ਗਿਆ ਕਿ ਭਾਸ਼ਾ ਸਿੱਖਿਆ ਦੇ ਖੇਤਰ ਵਿੱਚ ਚਾਰ ਕੌਸ਼ਲ ਹੈ, ਫੋਰ ਸਕਿੱਲਸ ਹੈ, ਠੀਕ ਹੈ। ਇਹ ਚਾਰ ਕੌਸ਼ਲ ਕਿਹੜੇ-ਕਿਹੜੇ ਹੈ? ਸੁਣਨਾ ਅਤੇ ਸਮਝਣਾ, ਬੋਲਣਾ, ਪੜ੍ਹਨਾ ਅਤੇ ਲਿਖਣਾ ਤੇ ਉਪਰੋਕਤ ਸਾਰੇ। ਸਟੂਡੈਂਟ, ਸੁਣਨ ਕੌਸ਼ਲ, ਬੋਲਣ, ਨੋਟ ਕਰ ਲਓ, ਚਾਰ ਕੌਸ਼ਲ ਆਏ ਆ ਭਾਸ਼ਾ ਸਿੱਖਿਆ ਦੇ ਖੇਤਰ ਵਿੱਚ। ਕਿਸੇ ਭਾਸ਼ਾ ਨੂੰ ਸਿੱਖਣ ਲਈ ਚਾਰ ਮੁੱਖ ਕੌਸ਼ਲ ਆ: ਸੁਣਨ ਕੌਸ਼ਲ, ਬੋਲਣ ਕੌਸ਼ਲ, ਪੜ੍ਹਨ ਕੌਸ਼ਲ ਤੇ ਲਿਖਣ ਕੌਸ਼ਲ, ਠੀਕ ਹੈ। ਭਾਸ਼ਾ ਨੂੰ ਸਿਖਾਉਣ ਵਾਸਤੇ, ਠੀਕ ਹੈ, ਸੁਣਨਾ, ਸਮਝਣਾ, ਠੀਕ ਹੈ, ਸੁਣੇ ਹੋਏ ਸ਼ਬਦਾਂ ਨੂੰ ਬੋਲਣਾ, ਠੀਕ ਹੈ, ਪੜ੍ਹਨਾ ਤੇ ਲਿਖਣਾ, ਇਹ ਚਾਰ ਤਰੀਕਿਆਂ ਨਾਲ ਅਸੀਂ ਭਾਸ਼ਾ ਜਿਹੜੀ ਕਿਸੇ ਨੂੰ ਸਿਖਾ ਸਕਦੇ ਹਾਂ, ਸਿੱਖ ਸਕਦੇ ਹਾਂ, ਭਾਸ਼ਾ ਦੇ ਵਿੱਚ ਮੁਹਾਰਤ ਹਾਸਿਲ ਕਰ ਸਕਦੇ, ਠੀਕ ਹੈ। ਸੋ ਨੋਟ ਕਰ ਲਓ, ਭਾਸ਼ਾ ਸਿੱਖਿਆ ਦੇ ਖੇਤਰ ਵਿੱਚ ਚਾਰ ਕੌਸ਼ਲ ਹੈ, ਉਹ ਹੈ ਸੁਣਨ ਕੌਸ਼ਲ, ਬੋਲਣ ਕੌਸ਼ਲ, ਪੜ੍ਹਨ ਕੌਸ਼ਲ ਅਤੇ ਲਿਖਣ ਕੌਸ਼ਲ। ਆਪਸ਼ਨ ਜਿਹੜੀ ਡੀ ਹੈ, ਰਾਈਟ ਆਪਸ਼ਨ ਹੈ। ਸੁਣਨਾ ਅਤੇ ਸਮਝਣਾ, ਬੋਲਣਾ, ਪੜ੍ਹਨਾ ਅਤੇ ਲਿਖਣਾ ਚਾਰ ਮੁੱਖ ਕੌਸ਼ਲਾਂ ਨੇ ਭਾਸ਼ਾ ਸਿੱਖਿਆ ਦੇ ਖੇਤਰ ਵਿੱਚ।
ਸੋ ਨੈਕਸਟ ਆ ਜਾਓ। ਇੱਕ ਅਧਿਆਪਕ ਨੇ ਬੱਚੇ ਨੂੰ ਭਰੂਣ ਹੱਤਿਆ ਉੱਤੇ ਵਿਚਾਰ ਪੇਸ਼ ਕਰਨ ਲਈ ਕਿਹਾ। ਹੁਣ ਵਿਚਾਰ ਦੋ ਤਰੀਕਿਆਂ ਨਾਲ ਪੇਸ਼ ਹੁੰਦਾ ਹੈ। ਵਿਚਾਰ ਇੱਕ ਬੋਲ ਕੇ ਪੇਸ਼ ਕੀਤੇ ਜਾਂਦੇ, ਇੱਕ ਲਿਖ ਕੇ ਪੇਸ਼ ਕੀਤੇ ਜਾਂਦੇ, ਹਨਾ? ਇਹ ਕਿਸ ਕੌਸ਼ਲ ਦੇ ਅੰਤਰਗਤ ਆਉਂਦਾ? ਕੁਐਸਚਨ ਦੇ ਵਿੱਚ ਨਹੀਂ ਲਿਖਿਆ ਹੋਇਆ, ਤੁਸੀਂ ਨੋਟ ਕਰ ਲਓ। ਇੱਕ ਅਧਿਆਪਕ ਨੇ ਬੱਚਿਆਂ ਨੂੰ ਭਰੂਣ ਹੱਤਿਆ ਉੱਤੇ ਬੋਲ ਕੇ ਵਿਚਾਰ ਪੇਸ਼ ਕਰਨ ਲਈ ਕਿਹਾ। ਕਹਿਣ ਦਾ ਭਾਵ ਕਿ ਉਹਨੂੰ ਭਾਸ਼ਣ ਦੇਣ ਲਈ ਕਿਹਾ। ਭਰੂਣ ਹੱਤਿਆ ਉੱਤੇ ਬੋਲ ਕੇ, ਬੋਲ ਕੇ, ਠੀਕ ਹੈ, ਭਰੂਣ ਹੱਤਿਆ ਉੱਤੇ ਬੋਲ ਕੇ ਵਿਚਾਰ ਪੇਸ਼ ਕਰਨ ਲਈ ਕਿਹਾ ਇੱਕ ਅਧਿਆਪਕ ਨੇ ਬੱਚਿਆਂ ਨੂੰ, ਵਿਦਿਆਰਥੀਆਂ ਨੂੰ, ਠੀਕ ਹੈ। ਸੋ ਇਹ ਕਿਸ ਕੌਸ਼ਲ ਦੇ ਅੰਤਰਗਤ ਆਏਗਾ? ਸੁਣਨ ਕੌਸ਼ਲ, ਬੋਲਣ ਕੌਸ਼ਲ, ਪੜ੍ਹਨ ਕੌਸ਼ਲ ਕੇ ਲਿਖਣ ਕੌਸ਼ਲ? ਜਦੋਂ ਕੋਈ ਅਧਿਆਪਕ ਬੱਚੇ ਨੂੰ ਕਿਸੇ ਵਿਸ਼ੇ ਉੱਤੇ ਭਾਸ਼ਣ ਦੇਣ ਲਈ ਕਹਿੰਦਾ ਜਾਂ ਬੋਲ ਕੇ ਵਿਚਾਰ ਪੇਸ਼ ਕਰਨ ਲਈ ਕਹਿੰਦਾ, ਉਹ ਬੋਲਣ ਕੌਸ਼ਲ ਦੇ ਅੰਤਰਗਤ ਆਵੇਗਾ, ਠੀਕ ਹੈ। ਆਪਸ਼ਨ ਜਿਹੜੀ ਬੀ ਹੈ, ਰਾਈਟ ਆਪਸ਼ਨ ਹੈ। ਤੁਸੀਂ ਦੇਖਿਆ ਹੋਣਾ ਜ਼ਿਆਦਾਤਰ ਕਿ ਸਵੇਰ ਦੀ ਸਭਾ ਹੁੰਦੀ ਸਕੂਲ ਵਿੱਚ, ਮਾਰਨਿੰਗ ਅਸੈਂਬਲੀ ਹੁੰਦੀ। ਜਿਹੜੇ ਜਿਹੜੇ ਵਧੀਆ ਸਕੂਲ ਹੈ, ਉਹਦੇ ਵਿੱਚ ਰੋਲ ਨੰਬਰ ਵਾਈਜ਼, ਹਰੇਕ ਕਲਾਸ ਦੇ ਰੋਲ ਨੰਬਰ ਵਾਈਜ਼ ਕੀ ਕਰਵਾਇਆ ਜਾਂਦਾ ਹੈ ਕਿ ਬੱਚਿਆਂ ਨੂੰ ਅਖਬਾਰ ਪੜ੍ਹਨ ਲਈ ਕਿਹਾ ਜਾਂਦਾ, ਠੀਕ ਹੈ। ਅਖਬਾਰ ਵਿੱਚ ਅੱਜ ਦਾ ਵਿਚਾਰ ਪੜ੍ਹ ਕੇ ਸੁਣਾਉਂਦੇ ਆ ਬੱਚੇ, ਮੁੱਖ ਖਬਰਾਂ ਪੜ੍ਹ ਕੇ ਸੁਣਾਉਂਦੇ ਆ। ਇਹ ਕੀ ਹੈ? ਇਹ ਕਾਹਦੇ ਵਾਸਤੇ ਕਰਵਾਈਆਂ ਜਾਂਦੀਆਂ ਇੱਦਾਂ ਦੀਆਂ ਗਤੀਵਿਧੀਆਂ? ਬੋਲਣ ਕੌਸ਼ਲ, ਬੱਚਿਆਂ ਦੀ, ਵਿਦਿਆਰਥੀਆਂ ਦੀ ਬੋਲਣ ਕੌਸ਼ਲ ਜਿਹੜੀ ਵਿਕਸਿਤ ਕਰਨ ਵਾਸਤੇ। ਆਪਸ਼ਨ ਜਿਹੜੀ ਬੀ ਆ, ਉਹ ਰਾਈਟ ਆਪਸ਼ਨ ਹੈ, ਠੀਕ ਹੈ। ਨੈਕਸਟ ਆ ਜਾਓ ਸਟੂਡੈਂਟ। ਇੱਕ ਅਧਿਆਪਕ ਨੇ ਬੱਚਿਆਂ ਨੂੰ ਪੈਰਾ ਪੜ੍ਹ ਕੇ ਸੁਣਾਇਆ ਅਤੇ ਬਾਅਦ ਵਿੱਚ ਸੁਣਾਏ ਗਏ ਪੈਰੇ ਵਿੱਚੋਂ ਪ੍ਰਸ਼ਨ ਪੁੱਛੇ। ਇਹ ਕਿਸ ਕੌਸ਼ਲ ਦੇ ਅੰਤਰਗਤ ਆਉਂਦਾ ਹੈ? ਹੁਣ ਇੱਕ ਅਧਿਆਪਕ ਨੇ ਕੀ ਕੀਤਾ? ਬੱਚਿਆਂ ਨੂੰ ਇੱਕ ਪੈਰਾ ਪੜ੍ਹ ਕੇ ਸੁਣਾਇਆ, ਪੈਰਾ ਪੜ੍ਹ ਕੇ ਸੁਣਾਇਆ ਤੇ ਉਹਨਾਂ ਨੂੰ ਕਿਹਾ, ਜਦੋਂ ਪੈਰਾ ਪੜ੍ਹ ਕੇ ਸੁਣਾਉਣ ਲੱਗਾ, ਕਿਹਾ ਕਿ ਇਹ ਜੋ ਮੈਂ ਪੈਰਾ ਸੁਣਾਉਣਾ ਤੁਹਾਨੂੰ ਪੜ੍ਹ ਪੜ੍ਹ ਕੇ, ਤੁਸੀਂ ਇਹਨੂੰ ਧਿਆਨ ਨਾਲ ਸੁਣਨਾ ਤੇ ਮੈਂ ਤੁਹਾਨੂੰ ਇਹਦੇ ਵਿੱਚ ਬਾਅਦ ਵਿੱਚ ਕੀ ਪੁੱਛਣੇ ਆ? ਪ੍ਰਸ਼ਨ ਪੁੱਛਣੇ ਆ। ਸੋ ਇਹ ਕਿਸ ਕੌਸ਼ਲ ਦੇ ਅੰਤਰਗਤ ਆਵੇਗਾ? ਸੁਣਨ ਕੌਸ਼ਲ, ਲਿਖਣ ਕੌਸ਼ਲ, ਪੜ੍ਹਨ ਕੌਸ਼ਲ ਕਿ ਬੋਲਣ ਕੌਸ਼ਲ? ਅਧਿਆਪਕ ਨੇ ਪੈਰਾ ਪੜ੍ਹਿਆ, ਵਿਦਿਆਰਥੀਆਂ ਨੇ ਸੁਣਿਆ, ਅਧਿਆਪਕ ਨੇ ਵਿਦਿਆਰਥੀਆਂ ਕੋਲੋਂ ਪ੍ਰਸ਼ਨ ਪੁੱਛੇ, ਇਹ ਆਏਗਾ ਸੁਣਨ ਕੌਸ਼ਲ ਦੇ ਅੰਤਰਗਤ, ਠੀਕ ਹੈ। ਪੈਰਾ ਅਧਿਆਪਕ ਪੜ੍ਹ ਰਿਹਾ, ਠੀਕ ਹੈ, ਬੱਚਿਆਂ ਨੂੰ ਕਿਹਾ ਕਿ ਮੈਂ ਬਾਅਦ ਵਿੱਚ ਜਿਹੜਾ ਤੁਹਾਨੂੰ ਪੈਰਾ ਪੜ੍ਹ ਕੇ ਸੁਣਾਇਆ, ਇਹਦੇ ਵਿੱਚੋਂ ਪ੍ਰਸ਼ਨ ਪੁੱਛਣੇ। ਸੋ ਪ੍ਰਸ਼ਨ ਤਾਂ ਹੀ ਪੁੱਛਣਗੇ ਅਗਰ ਉਹਨੇ ਪੈਰਾ ਬੱਚਿਆਂ ਨੇ ਸੁਣਿਆ ਹੋਏਗਾ। ਸੋ ਜਦੋਂ ਕੋਈ ਅਧਿਆਪਕ ਕਲਾਸ ਵਿੱਚ ਕੋਈ ਪਾਠ ਪੜ੍ਹਦਾ ਹੈ, ਬੱਚੇ ਉਹਨੂੰ ਸੁਣਦੇ ਆ, ਤਾਂ ਇਹ ਕੀ ਹੈ? ਸੁਣਨ ਕੌਸ਼ਲ। ਬੱਚਿਆਂ ਦੇ ਸੁਣਨ ਕੌਸ਼ਲ ਵਿਕਸਿਤ ਕਰਨ ਵਾਸਤੇ ਇਹ ਵਾਲੀਆਂ ਗਤੀਵਿਧੀਆਂ ਕਰਵਾਈਆਂ ਜਾਂਦੀਆਂ, ਠੀਕ ਹੈ। ਇੱਕ ਅਧਿਆਪਕ ਬੱਚਿਆਂ ਨੂੰ ਪੈਰਾ ਪੜ੍ਹ ਕੇ ਸੁਣਾਉਂਦਾ, ਬਾਅਦ ਵਿੱਚ ਜਿਹੜਾ ਪੈਰਾ ਪੜ੍ਹ ਕੇ ਸੁਣਾਇਆ, ਉਹਦੇ ਵਿੱਚੋਂ ਪ੍ਰਸ਼ਨ ਪੁੱਛੇ, ਇਹ ਆਏਗਾ ਸੁਣਨ ਕੌਸ਼ਲ ਦੇ ਅੰਤਰਗਤ, ਠੀਕ ਹੈ। ਨੈਕਸਟ ਕੁਐਸਚਨ ਦੇਖੋ। ਭਾਸ਼ਣ, ਵਾਦ ਵਿਵਾਦ, ਕਿਸੇ ਅੱਖੀਂ ਡਿੱਠੀ ਘਟਨਾ ਦਾ ਵਰਣਨ ਸੁਣਾਉਣਾ, ਕੋਈ ਤਸਵੀਰ ਦੇਖ ਕੇ ਉਸ ਦਾ ਵਰਣਨ ਕਰਨਾ, ਇਹ ਕਿਸ ਕੌਸ਼ਲ ਦੇ ਅੰਤਰਗਤ ਆਉਂਦਾ ਹੈ? ਹੁਣ ਭਾਸ਼ਣ ਜਿਹਨੂੰ ਸਪੀਚ ਕਹਿੰਦੇ, ਵਾਦ ਵਿਵਾਦ ਡਿਬੇਟ, ਠੀਕ ਹੈ, ਵਾਦ ਵਿਵਾਦ ਕਰਵਾਉਣਾ, ਭਾਸ਼ਣ ਕਰਾਉਣਾ, ਕਿਸੇ ਦੇਖੀ ਹੋਈ ਅੱਖੀ ਡਿੱਠੀ ਘਟਨਾ ਦਾ ਵਰਣਨ ਸੁਣਾਉਣ ਵਾਸਤੇ ਕਹਿਣਾ ਵਿਦਿਆਰਥੀਆਂ ਨੂੰ, ਜਾਂ ਕੋਈ ਤਸਵੀਰ ਦਿਖਾ ਕੇ, ਕੋਈ ਚਾਰਟ ਦਿਖਾ ਕੇ ਉਹਨੂੰ ਉਹਦਾ ਵਰਣਨ ਕਰਨ ਲਈ ਕਹਿਣਾ, ਇਹ ਕਿਸ ਕੌਸ਼ਲ ਦੇ ਅੰਤਰਗਤ ਆਵੇਗਾ? ਸੁਣਨ ਕੌਸ਼ਲ, ਪੜ੍ਹਨ ਕੌਸ਼ਲ, ਬੋਲਣ ਕੌਸ਼ਲ ਕਿ ਲਿਖਣ ਕੌਸ਼ਲ? ਹੁਣ ਵੈਸੇ ਪਿਛਲੇ ਕੁਐਸਚਨ ਤੇ ਮੈਂ ਤੁਹਾਨੂੰ ਦੱਸਿਆ, ਭਰੂਣ ਹੱਤਿਆ ਦੇ ਭਾਸ਼ਣ ਦੇਣ ਲਈ ਕਿਹਾ ਸੀਗਾ, ਹਨਾ, ਅਧਿਆਪਕ ਨੇ ਵਿਦਿਆਰਥੀ ਨੂੰ। ਇਹ ਕਿਹੜੀ ਕੌਸ਼ਲ ਦੇ ਅੰਤਰਗਤ ਆਇਆ ਸੀ? ਬੋਲਣ ਕੌਸ਼ਲ। ਸੋ ਆਨਸਰ ਜਿਹੜੀ ਆਪਸ਼ਨ ਸੀ ਆ, ਉਹ ਰਾਈਟ ਹੈ। ਬੱਚਿਆਂ ਕੋਲੋਂ ਡਿਬੇਟ ਕਰਾਉਣਾ, ਵਾਦ ਵਿਵਾਦ। ਵਾਦ ਵਿਵਾਦ ਵਿੱਚ ਕੀ ਹੁੰਦਾ? ਇੱਕ ਵਿਸ਼ਾ ਹੁੰਦਾ ਜਿਹਦੇ ਵਿੱਚ ਇੱਕ ਜਿਹੜੀ ਟੀਮ ਹੈ ਉਹ ਉਸ ਵਿਸ਼ੇ ਦੇ ਪੱਖ ਵਿੱਚ ਬੋਲਦੀ ਤੇ ਇੱਕ ਟੀਮ ਉਹਦੇ ਵਿਸ਼ੇ ਦੇ ਵਿਰੋਧ ਵਿੱਚ ਬੋਲਦੀ। ਮੰਨ ਲਓ ਕਿ ਅਸੀਂ ਦਾਜ ਪ੍ਰਥਾ ਵਿਸ਼ਾ ਰੱਖਿਆ ਵਾਦ ਵਿਵਾਦ ਦਾ, ਠੀਕ ਹੈ। ਇੱਕ ਟੀਮ ਜਿਹੜੀ ਹੈ ਦਾਜ ਦੇ ਵਿਰੋਧ ਵਿੱਚ ਬੋਲੇਗੀ, ਇੱਕ ਟੀਮ ਦਾਜ ਦੇ ਪੱਖ ਵਿੱਚ ਬੋਲੇਗੀ। ਇਹਨੂੰ ਵਾਦ ਵਿਵਾਦ ਬੋਲਦੇ, ਅੰਗਰੇਜ਼ੀ 'ਚ ਇਹਨੂੰ ਡਿਬੇਟ ਬੋਲਦੇ, ਠੀਕ ਹੈ। ਸੋ ਸਟੂਡੈਂਟ ਕੋਲੋਂ ਭਾਸ਼ਣ ਕਰਵਾਉਣਾ, ਵਾਦ ਵਿਵਾਦ ਕਰਾਉਣਾ, ਕਿਸੇ ਅੱਖੀ ਡਿੱਠੀ ਘਟਨਾ ਦਾ ਵਰਣਨ ਕਰਨ ਲਈ ਕਹਿਣਾ ਤੇ ਉਹਨੂੰ ਤਸਵੀਰ ਦਿਖਾ ਕੇ, ਚਾਰਟ ਦਿਖਾ ਕੇ ਬੋਲਣ ਲਈ ਕਹਿਣਾ, ਵਰਣਨ ਕਰਨ ਲਈ ਕਹਿਣਾ, ਇਹ ਬੋਲਣ ਕੌਸ਼ਲ ਦੇ ਅੰਤਰਗਤ ਆਵੇਗਾ। ਆਪਸ਼ਨ ਸੀ ਰਾਈਟ ਹੈ, ਨੋਟ ਕਰ ਲਓ। ਨੈਕਸਟ ਆ ਜਾਓ ਸਟੂਡੈਂਟ। ਇੱਕ ਅਧਿਆਪਕ ਜਮਾਤ ਵਿੱਚ ਵਿਦਿਆਰਥੀਆਂ ਨੂੰ ਉੱਚੀ ਪਾਠ ਪੜ੍ਹਨ ਲਈ ਆਖਦਾ ਜਾਂ ਕੋਈ ਕਵਿਤਾ ਉਚਾਰਨ ਲਈ ਕਹਿੰਦਾ, ਇਹ ਭਾਸ਼ਾ ਦੇ ਕਿਸ ਕੌਸ਼ਲ ਦੇ ਅੰਤਰਗਤ ਆਵੇਗਾ? ਹੁਣ ਇੱਕ ਅਧਿਆਪਕ ਵਿਦਿਆਰਥੀਆਂ ਨੂੰ ਕਹਿੰਦਾ ਕਿ ਪਾਠ ਪੜ੍ਹੋ ਉੱਚੀ ਉੱਚੀ ਕਲਾਸ ਵਿੱਚ, ਕੋਈ ਕਵਿਤਾ ਪੜ੍ਹੋ ਉੱਚੀ ਉੱਚੀ ਕਲਾਸ ਵਿੱਚ, ਇਹ ਕਿਹੜੀ ਕੌਸ਼ਲ ਵਿਕਸਿਤ ਕਰਨ ਲਈ ਕਹਿੰਦਾ? ਤੁਸੀਂ ਦੇਖਿਆ ਹੋਣਾ ਜ਼ਿਆਦਾਤਰ ਸਰਕਾਰੀ ਸਕੂਲਾਂ ਵਿੱਚ ਕੀ ਕਹਿੰਦੇ ਅਧਿਆਪਕ, ਪ੍ਰਾਇਮਰੀ ਵਿੱਚ ਤਾਂ ਬਹੁਤ, ਜਿਹੜੇ ਪ੍ਰਾਇਮਰੀ ਸਕੂਲ, ਐਲੀਮੈਂਟਰੀ ਸਕੂਲ ਹੁੰਦੇ ਪੰਜਵੀਂ ਤੱਕ, ਬੱਚਿਆਂ ਨੂੰ ਬਹੁਤ ਕਰਵਾਏ ਜਾਂਦੇ ਇੱਦਾਂ ਦੀਆਂ ਗਤੀਵਿਧੀਆਂ। ਕਵਿਤਾ ਬੋਲਦੇ ਬੱਚੇ ਹੱਥ ਫੜ ਕੇ ਸਵੇਰੇ ਮਾਰਨਿੰਗ ਅਸੈਂਬਲੀ ਦੇ ਵਿੱਚ ਉੱਚੀ ਉੱਚੀ ਬੋਲਦੇ ਆ, ਹੈ ਨਾ। ਕਹਿੰਦੇ ਕਿ ਇੱਕ ਅਧਿਆਪਕ ਨੇ ਉੱਚੀ ਪਾਠ ਪੜ੍ਹਨ ਲਈ ਕਿਹਾ ਜਾਂ ਕੋਈ ਕਵਿਤਾ ਉਚਾਰਨ ਲਈ ਕਿਹਾ ਵਿਦਿਆਰਥੀਆਂ ਨੂੰ, ਇਹ ਕਿਸ ਕੌਸ਼ਲ ਦੇ ਅੰਤਰਗਤ ਆਵੇਗਾ? ਪੜ੍ਹਨ ਕੌਸ਼ਲ, ਬੋਲਣ ਕੌਸ਼ਲ, ਲਿਖਣ ਕੌਸ਼ਲ ਕਿ ਸੁਣਨ ਕੌਸ਼ਲ? ਉੱਚੀ ਉੱਚੀ ਪਾਠ ਪੜ੍ਹਨਾ ਆਏਗਾ ਪੜ੍ਹਨ ਕੌਸ਼ਲ ਦੇ ਅੰਤਰਗਤ। ਆਪਸ਼ਨ ਜਿਹੜੀ ਇਹ ਆ ਉਹ ਰਾਈਟ ਆਪਸ਼ਨ ਹੈ, ਠੀਕ ਹੈ। ਨੈਕਸਟ ਆ ਜਾਓ। ਕਿਸ ਕੌਸ਼ਲ ਦੇ ਤਹਿਤ ਅਧਿਆਪਕ ਬੱਚਿਆਂ ਦੀ ਲਿਖਤੀ ਪ੍ਰੀਖਿਆ ਲੈਂਦਾ ਹੈ ਅਤੇ ਉਹਨਾਂ ਨੂੰ ਕੋਈ ਸੁੰਦਰ ਲਿਖਤ ਲਿਖਣ ਲਈ ਆਖਦਾ ਹੈ? ਹੁਣ ਸੁਣਨ ਕੌਸ਼ਲ ਵਿੱਚ ਕੀ ਹੁੰਦਾ ਸੀ ਕਿ ਅਸੀਂ ਸਟੂਡੈਂਟਸ ਨੂੰ, ਵਿਦਿਆਰਥੀਆਂ ਨੂੰ ਕੋਈ ਪੈਰਾ ਦੇ ਦਿੰਦੇ ਹਾਂ ਜਾਂ ਕੋਈ ਕਹਾਣੀ ਪੜ੍ਹਦੇ ਹਾਂ ਤੇ ਅਸੀਂ ਕਹਿ ਦਿੰਦੇ ਹਾਂ ਕਿ ਤੁਸੀਂ ਧਿਆਨ ਨਾਲ ਸੁਣਿਓ, ਮੈਂ ਬਾਅਦ ਵਿੱਚ ਇਹਦੇ ਵਿੱਚੋਂ ਪ੍ਰਸ਼ਨ ਪੁੱਛਣੇ ਹੈ ਨਾ। ਸੋ ਜਦੋਂ ਕਿਸੇ ਬੱਚੇ ਨੂੰ ਕੁਛ ਪੜ੍ਹ ਕੇ ਸੁਣਾਇਆ ਜਾਂਦਾ, ਉਹ ਹੁੰਦਾ ਸੁਣਨ ਕੌਸ਼ਲ। ਵਿਦਿਆਰਥੀਆਂ ਨੂੰ ਕਿਹਾ ਤੁਸੀਂ ਚੁੱਪਚਾਪ ਸੁਣਨਾ ਤੇ ਇੱਕ ਜਣਾ ਪੜ੍ਹਦਾ, ਬਾਕੀ ਸਾਰੇ ਸੁਣਦੇ, ਅਧਿਆਪਕ ਪੜ੍ਹਦਾ, ਬਾਕੀ ਸਾਰੇ ਸੁਣਦੇ, ਉਹ ਸੁਣਨ ਕੌਸ਼ਲ ਹੁੰਦੀ ਹੈ। ਪੜ੍ਹਨ ਕੌਸ਼ਲ ਜਦੋਂ ਅਸੀਂ ਉੱਚੀ ਉੱਚੀ ਪਾਠ ਪੜ੍ਹਦੇ ਹਾਂ ਜਾਂ ਉੱਚੀ ਉੱਚੀ ਕਵਿਤਾ ਪੜ੍ਹਦੇ ਹਾਂ, ਇਹ ਪੜ੍ਹਨ ਕੌਸ਼ਲ ਹੋ ਗਿਆ, ਹੈ ਨਾ। ਸੋ ਇਹਨਾਂ ਵਿੱਚੋਂ ਜਿਹੜੀ ਲਿਖਣ ਕੌਸ਼ਲ ਹੈ, ਉਹ ਆਨਸਰ ਜਿਹੜਾ ਰਾਈਟ ਹੈ। ਜ਼ਿਆਦਾਤਰ ਇਹ ਰਿਟਨ ਐਗਜ਼ਾਮ ਹੁੰਦੇ ਆ, ਲਿਖਤੀ ਪ੍ਰੀਖਿਆਵਾਂ ਹੁੰਦੀਆਂ ਗੀਆਂ, ਹੈ ਨਾ। ਇਹ ਕੀ ਹੈ? ਬੱਚਿਆਂ ਦੀ, ਵਿਦਿਆਰਥੀਆਂ ਦੀ ਲਿਖਣ ਕੌਸ਼ਲ ਵਿਕਸਿਤ ਕਰਨ ਵਾਸਤੇ ਹੁੰਦੇ ਆ। ਜ਼ਿਆਦਾਤਰ ਛੁੱਟੀਆਂ ਦਾ ਕੰਮ ਮਿਲਦਾ ਹੁੰਦਾ ਸੀਗਾ ਸਾਡੇ ਟਾਈਮ ਤਾਂ ਮਿਲਦਾ ਹੁੰਦਾ ਸੀ ਸਾਨੂੰ 30 ਪੇਜ ਲਈ ਸੁੰਦਰ ਲਿਖਾਈ ਲਿਖਣ ਲਈ ਕਿਹਾ ਜਾਂਦਾ ਸੀਗਾ, ਹਨਾ। ਇਹ ਕੀ ਸੀ? ਲਿਖਣ ਕੌਸ਼ਲ। ਇਹ 30 ਪੇਜ ਸੁੰਦਰ ਲਿਖਾਈ ਦਾ ਕਹਿੰਦੇ ਕਿ ਰੋਜ਼ ਦਾ ਪੇਜ ਤੁਸੀਂ ਇੱਕ ਲਿਖਣਾ। ਇਹਦੇ ਨਾਲ ਕੀ ਹੁੰਦਾ? ਰਾਈਟਿੰਗ ਸੋਹਣੀ ਹੁੰਦੀ, ਲਿਖਣ ਸਕਿੱਲ ਜਿਹੜੀ ਸਾਡੀ ਡਿਵੈਲਪ ਹੁੰਦੀ ਹੈ, ਜਿਹੜੀ ਸਾਡੀ ਰਾਈਟਿੰਗ ਸਕਿੱਲ ਹੈ ਉਹ ਡਿਵੈਲਪ ਹੁੰਦੀ, ਲਿਖਣ ਕੌਸ਼ਲ। ਇਹ ਸਾਡੀ ਜਿਹੜੀ ਆਨਸਰ ਹੈ ਉਹ ਰਾਈਟ ਆਨਸਰ ਹੈ। ਲਿਖਤੀ ਪ੍ਰੀਖਿਆ ਤੇ ਸੁੰਦਰ ਲਿਖਾਈ ਜਿਹੜੀ ਲਿਖਣ ਕੌਸ਼ਲ ਦੇ ਅੰਤਰਗਤ ਆਉਂਦੀ ਹੈ, ਠੀਕ ਹੈ। ਨੈਕਸਟ ਆ ਜਾਓ, ਪੰਜਾਬੀ ਭਾਸ਼ਾ ਵਿੱਚ ਕਿਹੜੀਆਂ ਧੁਨੀਆਂ ਨਾਲ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ? ਤੁਸੀਂ ਯਾਦ ਰੱਖਣਾ, ਨੋਟ ਕਰ ਲਓ, ਪੰਜਾਬੀ ਭਾਸ਼ਾ ਵਿੱਚ ਪੰਜ ਧੁਨੀਆਂ ਜਿਨ੍ਹਾਂ ਦੇ ਨਾਲ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ, ਠੀਕ ਹੈ। ਨੋਟ ਕਰ ਲਓ, ਅਗਰ ਤੁਹਾਨੂੰ ਅਜੇ ਪੰਜਾਬੀ ਭਾਸ਼ਾ ਦੀਆਂ ਕਿੰਨੀਆਂ ਧੁਨੀਆਂ ਨਾਲ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ, ਤੁਸੀਂ ਆਨਸਰ ਲਿਖਣਾ ਪੰਜ। ਸੋ ਪੰਜ ਧੁਨੀਆਂ ਕਿਹੜੀਆਂ ਕਿਹੜੀਆਂ ਜਿਨ੍ਹਾਂ ਦੇ ਨਾਲ ਪੰਜਾਬੀ ਭਾਸ਼ਾ ਵਿੱਚ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ? ੜਾੜਾ, ਲੱਲੇ ਪੈਰ ਬਿੰਦੀ ਕੇ ਨਾਣਾ, ਨੰਨਾ, ਮੰਮਾ ਕੇ ਕੱਕਾ, ਯਈਆ, ਵਾਵਾ ਕੇ ਹਾਹਾ। ਹਾਹੇ ਨਾਲ ਵੀ ਸ਼ਬਦ ਸ਼ੁਰੂ ਹੁੰਦੇ, ਜਿਵੇਂ ਅਸੀਂ ਹਾਥੀ ਲਿਖਣਾ, ਵਾਵੇ ਨਾਲ ਵਾਜਾ ਲਿਖਣਾ, ਯਈਏ ਨਾਲ ਯਾਤਰਾ ਲਿਖਣਾ, ਇਹਦੇ ਨਾਲ ਵੀ ਸ਼ਬਦ ਸ਼ੁਰੂ ਹੁੰਦੀ ਹੈ। ਕੱਕੇ ਨਾਲ ਕਾਰ, ਇਹਦੇ ਨਾਲ ਵੀ ਸ਼ਬਦ ਸ਼ੁਰੂ ਹੋ ਜਾਂਦਾ। ਮੰਮੇ ਨਾਲ ਮਾਰ, ਇਹਦੇ ਨਾਲ ਵੀ। ਨੰਨੇ ਨਾਲ ਨਰ, ਇਹਦੇ ਨਾਲ ਵੀ। ਸੋ ਰਾੜੇ ਨਾਲ ਸ਼ਬਦ ਨਹੀਂ ਸ਼ੁਰੂ ਹੁੰਦਾ, ਲੱਲੇ ਪੈਰ ਬਿੰਦੀ ਨਾਲ ਸ਼ਬਦ ਸ਼ੁਰੂ ਨਹੀਂ ਹੁੰਦਾ, ਨਾਣੇ ਨਾਲ ਸ਼ਬਦ ਨਹੀਂ ਸ਼ੁਰੂ ਹੁੰਦਾ ਪੰਜਾਬੀ 'ਚ ਕੋਈ ਵੀ। ਆਪਸ਼ਨ ਜਿਹੜੀ ਏ ਆ ਉਹ ਰਾਈਟ ਹੈ। ਇੱਥੇ ਸਾਨੂੰ ਤਿੰਨ ਹੀ ਧੁਨੀਆਂ ਦਿੱਤੀਆਂ, ਪਰ ਤੁਸੀਂ ਨੋਟ ਕਰ ਲਓ, ਪੰਜਾਬੀ ਭਾਸ਼ਾ ਵਿੱਚ ਪੰਜ ਧੁਨੀਆਂ ਜਿਨ੍ਹਾਂ ਦੇ ਨਾਲ ਕੋਈ ਵੀ ਸ਼ਬਦ ਜਿਹੜਾ ਸ਼ੁਰੂ ਨਹੀਂ ਹੁੰਦਾ। ਪੰਜ ਕਿਹੜੀਆਂ ਕਿਹੜੀਆਂ? ਰਾੜਾ, ਲੱਲੇ ਪੈਰ ਬਿੰਦੀ, ਨਾਣਾ, ਅੰਗਾ ਤੇ ਨਈਆਂ, ਠੀਕ ਹੈ। ਨੋਟ ਕਰ ਲਓ, ਪੰਜਾਬੀ ਭਾਸ਼ਾ ਦੀਆਂ ਪੰਜ ਧੁਨੀਆਂ ਜਿਨ੍ਹਾਂ ਨਾਲ ਕੋਈ ਸ਼ਬਦ ਨਹੀਂ ਸ਼ੁਰੂ ਹੁੰਦਾ: ਅੰਗਾ, ਨਈਆਂ, ਨਾਣਾ, ਰਾੜਾ ਤੇ ਲੱਲੇ ਪੈਰ ਬਿੰਦੀ, ਠੀਕ ਹੈ। ਸੋ ਸਟੂਡੈਂਟ, ਕਲਾਸ ਨੂੰ ਕੰਟੀਨਿਊ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ ਕਿ ਅਗਰ ਤੁਸੀਂ ਪੇਡ ਕੋਰਸ ਲੈਣਾ ਚਾਹੁੰਦੇ ਹੋ, ਡੀਪਲੀ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਬਹੁਤ ਘੱਟ ਫੀਸ ਵਿੱਚ ਤੁਹਾਨੂੰ ਪੇਡ ਕੋਰਸ ਜਿਹੜਾ ਕਰਵਾਇਆ ਜਾ ਰਿਹਾ। ਅਗਰ ਤੁਸੀਂ PSTET paper 1 ਦੇਣਾ, ਚਾਹੇ PSTET paper 2 ਦੇਣਾ ਹੈ, ਠੀਕ ਹੈ, ਤੁਹਾਨੂੰ ਤਿੰਨ ਸਬਜੈਕਟਾਂ ਦੀ ਤਿਆਰੀ 999 ਰੁਪਏ ਵਿੱਚ ਕਰਵਾਈ ਜਾਏਗੀ। ਪੂਰਾ ਸਿਲੇਬਸ ਕਰਵਾਇਆ ਜਾਏਗਾ CDP, Punjabi ਤੇ ਇੰਗਲਿਸ਼ ਦਾ। PSTET 1 ਦੇਣਾ, ਠੀਕ ਹੈ, ਦੋਨਾਂ ਪੇਪਰਾਂ ਲਈ CDP 30 number ਦੀ ਆਏਗੀ। ਅਗਰ ਤੁਸੀਂ ਸਿਰਫ ਔਰ ਸਿਰਫ CDP ਦੀ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਕੇਵਲ 500 ਰੁਪਏ ਦੇ ਵਿੱਚ ਤੁਹਾਨੂੰ CDP ਦਾ ਪੂਰਾ ਸਿਲੇਬਸ ਤਿਆਰ ਕਰਵਾਇਆ ਜਾਏਗਾ। PSTET 2 ਦੇਣਾ, SST ਵਾਲੇ ਸਟੂਡੈਂਟ ਹੋ, ਤਾਂ ਕੇਵਲ 2000 ਰੁਪਏ ਦੇ ਵਿੱਚ ਤੁਹਾਨੂੰ SST ਦਾ ਪੂਰਾ ਸਿਲੇਬਸ, ਪੇਪਰ 2 SST ਸਾਰਾ ਹੀ ਤਿਆਰ ਕਰਵਾਇਆ ਜਾਏਗਾ। ਇਹ ਜਿਹੜੇ ਪੇਡ ਕੋਰਸ ਹੈ ਸਟੂਡੈਂਟ, ਇਹਨਾਂ ਦੀ 1 ਸਾਲ ਦੀ ਵੈਲਿਡਿਟੀ ਹੈ। ਪੇਡ ਕੋਰਸ ਦੇ ਵਿੱਚ ਤੁਹਾਨੂੰ video recorded lecture, PDF notes, ਤੁਹਾਡੇ ਮੌਕ ਟੈਸਟ ਹੋਣੇ, ਟਾਈਮ ਟੂ ਟਾਈਮ ਤੁਹਾਨੂੰ ਜਿਹੜੀਆਂ ਲਾਈਵ ਕਲਾਸਾਂ ਵੀ ਪ੍ਰੋਵਾਈਡ ਕੀਤੀਆਂ, ਸ਼ਡਿਊਲ ਜਾਰੀ ਕਰ ਦਿੱਤਾ ਗਿਆ। ਅਗਰ ਤੁਸੀਂ ਨੋਟ ਨਹੀਂ ਕੀਤਾ ਤਾਂ ਨੋਟ ਕਰ ਲਓ, ਠੀਕ ਹੈ। ਲਾਈਵ ਕਲਾਸਾਂ ਹੋਇਆ ਕਰਨਗੀਆਂ ਔਰ ਸਟੂਡੈਂਟਸ ਤੁਹਾਡੇ ਜਿਹੜੇ ਹੈ ਮੌਕ ਟੈਸਟ ਵੀ ਹੋਣਗੇ, ਠੀਕ ਹੈ। ਸੋ ਨੋਟ ਕਰ ਲਓ, ਅਗਰ ਤੁਸੀਂ ਪੇਡ ਕੋਰਸ ਲੈਣਾ ਤਾਂ ਤੁਸੀਂ ਪੇਡ ਕੋਰਸ ਬਹੁਤ ਘੱਟ ਫੀਸ ਵਿੱਚ ਲੈ ਸਕਦੇ ਹੋ। ਨੈਕਸਟ ਆ ਜਾਓ, ਹੁਣ ਦੇਖੋ, ਐਪ ਦੇ ਵਿੱਚ ਜੋ ਪੇਡ ਕੋਰਸ ਕਰਵਾਏ ਜਾ ਰਹੇ ਉਹ ਕਿਹੜੇ ਕਿਹੜੇ ਆ। ਹੁਣ ਤੁਸੀਂ ਐਪ ਕਿਹੜਾ ਡਾਊਨਲੋਡ ਕਰਨਾ? MSW study app, ਜਿਹੜਾ ਸਕਰੀਨ ਤੇ ਸ਼ੋ ਹੋ ਰਿਹਾ, ਇਹ ਵਾਲੀ ਐਪ ਨੂੰ ਡਾਊਨਲੋਡ ਕਰ ਲੈਣਾ। ਔਰ ਐਪ ਦੇ ਵਿੱਚ ਜੋ ਪੇਡ ਕੋਰਸ ਹੈ, ਉਹਦੇ ਵਿੱਚ ਤੁਹਾਨੂੰ ਸੋਸ਼ਲ ਸਟੱਡੀ ਦਾ ਪੂਰਾ ਸਿਲੇਬਸ ਤਿਆਰ ਕਰਵਾਇਆ ਜਾਏਗਾ, ਪੰਜਾਬੀ ਪੈਡਾਗੋਜੀ ਦਾ ਪੂਰਾ ਸਿਲੇਬਸ ਤਿਆਰ ਕਰਵਾਇਆ ਜਾਏਗਾ, ਡੀਪਲੀ ਕਰਵਾਇਆ ਜਾਏਗਾ, ਇੰਗਲਿਸ਼ ਪੈਡਾਗੋਜੀ ਪੂਰੀ ਕਰਵਾਈ ਜਾਏਗੀ, ਸਾਈਕੋਲੋਜੀ ਜਿਹਨੂੰ CDP ਬੋਲਦੇ ਪੂਰਾ, SST ਦੇ MCQ ਕਰਵਾਏ ਜਾਣਗੇ ਤੁਹਾਨੂੰ 6 ਤੋਂ ਲੈ ਕੇ 8 ਤੱਕ ਜੋ ਸਾਡੇ ਸਿਲੇਬਸ ਵਿੱਚ ਹੈ, ਠੀਕ ਹੈ। 6 ਤੋਂ 8 ਕਲਾਸ ਤੱਕ ਜੋ ਸਾਡੇ ਸਿਲੇਬਸ 'ਚ ਹੈ, ਤੁਹਾਨੂੰ MCQs ਵੀ ਜਿਹੜੇ ਪ੍ਰੋਵਾਈਡ ਕੀਤੇ ਜਾਣਗੇ PDF ਦੇ ਥਰੂ ਪੇਡ ਕੋਰਸ ਦੇ ਵਿੱਚ। ਔਰ PSTET ਦਾ ਲਗਭਗ ਸਾਰਾ ਸਿਲੇਬਸ ਤੁਹਾਨੂੰ ਪੇਡ ਕੋਰਸ ਦੇ ਵਿੱਚ ਕਵਰ ਕਰਵਾਇਆ ਜਾਵੇਗਾ, ਠੀਕ ਹੈ। ਸੋ ਸਟੂਡੈਂਟ, ਅਗਰ ਤੁਸੀਂ ਪੇਡ ਕੋਰਸ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ 9878731752 ਨੰਬਰ ਜਿਹੜਾ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰ ਸਕਦੇ ਹੋ, WhatsApp message ਕਰ ਸਕਦੇ ਹੋ। WhatsApp group ਨਾਲ ਜੁਆਇਨ ਹੋ ਕੇ ਤੁਸੀਂ ਓਪਨ MCQ, free MCQ ਕਰ ਸਕਦੇ ਹੋ। ਅਗਰ ਅਜੇ ਤੱਕ ਤੁਸੀਂ WhatsApp group ਨਾਲ ਜੁਆਇਨ ਨਹੀਂ ਹੋਏ ਤਾਂ WhatsApp group ਨਾਲ ਜੁਆਇਨ ਹੋ ਜਾਓ। ਓਪਨ MCQ, free MCQ ਕਰਨ ਲਈ, WhatsApp group ਨਾਲ ਜੁਆਇਨ ਹੋਣ ਲਈ ਤੁਸੀਂ ਆਪਣਾ ਨੇਮ, ਸਬਜੈਕਟ, ਡਿਸਟ੍ਰਿਕਟ ਤੇ ਜੈਂਡਰ ਸਾਨੂੰ ਲਿਖ ਕੇ ਸੈਂਡ ਕਰਨਾ, ਅਸੀਂ ਤੁਹਾਨੂੰ WhatsApp group ਵਿੱਚ ਜੁਆਇਨ ਕਰ ਲਵਾਂਗੇ। ਔਰ ਦੂਸਰੀ ਮੇਨ ਗੱਲ ਇਹ ਸਟੂਡੈਂਟ, ਟੈਲੀਗ੍ਰਾਮ ਚੈਨਲ MSW study ਜਿਹੜਾ ਟੈਲੀਗ੍ਰਾਮ ਚੈਨਲ ਹੈ, ਇਸ ਨੂੰ ਜ਼ਰੂਰ ਜੁਆਇਨ ਕਰ ਲੈਣਾ। ਇਨ ਫਿਊਚਰ ਕੋਈ ਵੀ PDF notes ਹੈ, ਤੁਹਾਡੇ ਮੌਕ ਟੈਸਟ ਹੋਣੇ ਜਾਂ ਕਿਸੇ ਵੀ ਐਗਜ਼ਾਮ ਦੇ ਰਿਗਾਰਡਿੰਗ ਕੋਈ ਵੀ ਅਫੀਸ਼ੀਅਲ ਨੋਟੀਫਿਕੇਸ਼ਨ ਆਉਂਦੀ ਤਾਂ ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਹੀ ਇਨਫੋਰਮੇਸ਼ਨ ਜਿਹੜੀ ਦਿੱਤੀ ਜਾਵੇਗੀ। ਸੋ ਸਟੂਡੈਂਟ, ਜਿਨ੍ਹਾਂ ਜਿਨ੍ਹਾਂ ਨੇ ਅਜੇ ਤੱਕ MSW study YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਠੀਕ ਹੈ। ਔਰ ਡੇਲੀ ਲਾਈਵ ਕਲਾਸਾਂ ਜਿਹੜੀਆਂ ਲੱਗਦੀਆਂ, ਉਹ ਕਲਾਸਾਂ ਵੀ ਲਗਾਇਆ ਕਰੋ। ਸੋ ਨੈਕਸਟ ਕੁਐਸਚਨ ਹੈ ਸਾਡੇ ਕੋਲ, ਜਿਨ੍ਹਾਂ ਧੁਨੀਆਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ ਵਿੱਚ ਕੋਈ ਰੁਕਾਵਟ ਪੈਦਾ ਨਹੀਂ ਹੁੰਦੀ, ਸਾਹ ਦੀ ਹਵਾ ਬੇਰੋਕ ਗਤੀ ਨਾਲ ਬਾਹਰ ਨਿਕਲ ਜਾਂਦੀ ਹੈ, ਉਹਨਾਂ ਨੂੰ ਕਿਹੜੀਆਂ ਧੁਨੀਆਂ ਕਿਹਾ ਜਾਂਦਾ? ਹੁਣ ਪੰਜਾਬੀ ਵਿੱਚ ਧੁਨੀਆਂ ਕਿੰਨੀਆਂ, ਕਿੰਨੇ ਪ੍ਰਕਾਰ ਦੀਆਂ ਧੁਨੀਆਂ? ਦੋ ਪ੍ਰਕਾਰ ਦੀਆਂ, ਸਵਰ ਧੁਨੀਆਂ ਤੇ ਵਿਅੰਜਨ ਧੁਨੀਆਂ। ਸੋ ਕਹਿੰਦੇ ਕਿ ਕਿਹੜੀਆਂ ਧੁਨੀਆਂ ਜਿਨ੍ਹਾਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ ਵਿੱਚ ਕੋਈ ਰੁਕਾਵਟ ਨਹੀਂ ਪੈਦਾ ਹੁੰਦੀ, ਸਾਹ ਦੀ ਹਵਾ ਬਿਨਾਂ ਕਿਸੇ ਉਚਾਰਨ ਅੰਗ ਤੇ ਰੁਕੇ ਬਾਹਰ ਨਿਕਲ ਜਾਂਦੀ, ਉਹ ਕਿਹੜੀਆਂ ਧੁਨੀਆਂ ਹੁੰਦੀਆਂ? ਵੈਰੀ ਇੰਪੋਰਟੈਂਟ ਕੁਐਸਚਨ ਹੈ। ਚਾਹੇ ਤੁਸੀਂ ਕਿਸੇ ਵੀ ਪੰਜਾਬ ਦੇ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਉਹਦੇ ਵਿੱਚ ਪੁੱਛਿਆ ਜਾ ਸਕਦਾ। PSTET ਦੇਣਾ, ਚਾਹੇ ਤੁਸੀਂ ਮਾਸਟਰ ਕੈਡਰ ਪੰਜਾਬੀ ਦੇਣਾ, ਚਾਹੇ ਪੰਜਾਬ ਦਾ ਕੋਈ ਵੀ ਐਗਜ਼ਾਮ ਦੇਣਾ, ਉਹਦੇ ਵਿੱਚ ਇਦਾਂ ਦੇ ਕੁਐਸਚਨ ਆ ਜਾਂਦੇ ਆ। ਸੋ ਦੇਖੋ, ਕਿਹੜੀਆਂ ਧੁਨੀਆਂ ਜਿਨ੍ਹਾਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ 'ਚ ਕੋਈ ਰੁਕਾਵਟ ਨਹੀਂ ਪੈਦਾ ਹੁੰਦੀ? ਨਾਸਕੀ, ਅਰਧ ਸਵਰ, ਸਵਰ ਕਿ ਵਿਅੰਜਨ? ਸਟੂਡੈਂਟ, ਆਨਸਰ ਸੀ ਰਾਈਟ ਆਏਗਾ। ਸਵਰ ਧੁਨੀਆਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ ਵਿੱਚ ਕੋਈ ਰੁਕਾਵਟ ਪੈਦਾ ਨਹੀਂ ਹੁੰਦੀ, ਠੀਕ ਹੈ। ਜਿਵੇਂ ਕਿ ਤੁਸੀਂ ਸਵਰ ਧੁਨੀਆਂ ਸਾਡੇ ਊੜਾ, ਐੜਾ, ਈੜੀ, ਠੀਕ ਹੈ। ਹੁਣ ਤੁਸੀਂ ਉਚਾਰੋ ਊੜਾ, ਐੜਾ, ਈੜੀ, ਸਾਹ ਦੀ ਹਵਾ 'ਚ ਕੋਈ ਰੁਕਾਵਟ ਪੈਦਾ ਨਹੀਂ ਹੋਈ, ਆਰਾਮ ਨਾਲ ਅਸੀਂ ਸ਼ਬਦ ਬੋਲੇ ਊੜਾ, ਐੜਾ ਤੇ ਈੜੀ, ਠੀਕ ਹੈ। ਸੋ ਸਵਰ ਕੀ ਹੈ? ਇਹ ਜਿਹੜੀਆਂ ਧੁਨੀਆਂ ਨੂੰ ਉਚਾਰਨ ਵੇਲੇ ਕੋਈ ਰੁਕਾਵਟ ਨਹੀਂ ਪੈਦਾ ਹੁੰਦੀ, ਸਾਹ ਦੇ ਵਿੱਚ ਘੱਟ ਸਮੇਂ ਵਿੱਚ ਉਚਾਰੀਆਂ ਜਾ ਸਕਦੀਆਂ, ਉਹ ਹੈਗੀ ਆ ਸਵਰ, ਊੜਾ, ਐੜਾ ਤੇ ਈੜੀ।
ਨੈਕਸਟ, ਪੰਜਾਬੀ ਵਿੱਚ ਜਿਨ੍ਹਾਂ ਧੁਨੀਆਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ ਵਿੱਚ ਕਿਸੇ ਨਾ ਕਿਸੇ ਸਥਾਨ ਤੇ ਥੋੜ੍ਹੀ ਜਿਹੀ ਰੁਕਾਵਟ ਪੈਦਾ ਹੁੰਦੀ, ਉਹਨਾਂ ਨੂੰ ਕਿਹੜੀਆਂ ਧੁਨੀਆਂ ਆਖਦੇ? ਹੁਣ ਸਵਰ ਧੁਨੀਆਂ ਕਿਹੜੀਆਂ? ਜਿਨ੍ਹਾਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ 'ਚ ਕੋਈ ਰੁਕਾਵਟ ਪੈਦਾ ਨਹੀਂ ਹੁੰਦੀ। ਹੁਣ ਕਹਿੰਦੇ ਕਿਹੜੀਆਂ ਧੁਨੀਆਂ ਜਿਨ੍ਹਾਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ ਵਿੱਚ ਕਿਤੇ ਨਾ ਕਿਤੇ ਰੁਕਾਵਟ ਪੈਦਾ ਹੁੰਦੀ ਹੈ, ਉਹ ਕਿਹੜੀਆਂ ਧੁਨੀਆਂ ਹੈ? ਸਵਰ, ਵਿਅੰਜਨ, ਅਰਧ ਸਵਰ ਕਿ ਨਾਸਕੀ ਧੁਨੀਆਂ? ਸਵਰ ਤਾਂ ਉਹ ਹੁੰਦੇ, ਇਹ ਆਪਸ਼ਨ ਏ ਰਾਈਟ ਨਹੀਂ ਹੋਏਗੀ, ਕਿਉਂਕਿ ਸਵਰ ਧੁਨੀਆਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ ਵਿੱਚ ਕੋਈ ਰੁਕਾਵਟ ਨਹੀਂ ਪੈਦਾ ਹੁੰਦੀ, ਠੀਕ ਹੈ। ਤਿੰਨ ਆਪਸ਼ਨਾਂ ਚੋਂ ਇੱਕ ਆਪਸ਼ਨ ਆਏਗੀ। ਸੋ ਜਿਹੜੀਆਂ ਵਿਅੰਜਨ ਧੁਨੀਆਂ ਸਟੂਡੈਂਟ, ਇਹਨਾਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ ਵਿੱਚ ਕਿਤੇ ਨਾ ਕਿਤੇ ਰੁਕਾਵਟ ਪੈਦਾ ਹੁੰਦੀ, ਆਪਸ਼ਨ ਜਿਹੜੀ ਬੀ ਹੈ ਉਹ ਰਾਈਟ ਹੈ। ਅਰਧ ਸਵਰ ਧੁਨੀਆਂ ਸਾਡੇ ਕੋਲ ਜਈਆ ਤੇ ਵਾਵਾ ਆ, ਇਹ ਵੀ ਆਨਸਰ ਨਹੀਂ ਹੋ ਸਕਦਾ। ਨਾਸਕੀ ਧੁਨੀਆਂ ਉਹ ਹੁੰਦੀਆਂ ਜਿਨ੍ਹਾਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ ਨੱਕ ਰਾਹੀਂ ਬਾਹਰ ਨਿਕਲਦੀ। ਅੰਗਾ, ਨਈਆਂ, ਨਾਣਾ, ਨੰਨਾ ਤੇ ਮੰਮਾ, ਇਹ ਪੰਜਾਬੀ ਦੇ ਪੰਜ ਨਾਸਕੀ ਧੁਨੀਆਂ ਗੀਆਂ, ਨੋਟ ਕਰ ਲਓ। ਪੰਜ ਨਾਸਕੀ ਧੁਨੀਆਂ ਅੰਗਾ, ਨਈਆਂ, ਨਾਣਾ, ਨੰਨਾ ਤੇ ਮੰਮਾ, ਜਿਨ੍ਹਾਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ ਨੱਕ ਰਾਹੀਂ ਬਾਹਰ ਨਿਕਲਦੀ ਹੈ। ਸੋ ਵਿਅੰਜਨ ਧੁਨੀਆਂ ਜਿਨ੍ਹਾਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ ਵਿੱਚ ਕਿਸੇ ਨਾ ਕਿਸੇ ਸਥਾਨ ਤੇ ਸਾਹ ਦੀ ਹਵਾ ਜਿਹੜੀ ਰੁਕਦੀ ਹੈ। ਹੁਣ ਸਵਰ ਕਿਹੜੇ ਜਿਨ੍ਹਾਂ ਨੂੰ ਉਚਾਰਨ ਵਿੱਚ ਸਾਹ ਦੀ ਹਵਾ ਵਿੱਚ ਕੋਈ ਰੁਕਾਵਟ ਪੈਦਾ ਨਹੀਂ ਹੁੰਦੀ? ਊੜਾ, ਐੜਾ, ਈੜੀ, ਅਸੀਂ ਆਰਾਮ ਨਾਲ ਉਚਾਰ ਲਏ। ਪਰ ਹੁਣ ਤੁਸੀਂ ਸੱਸਾ ਰੁਕਿਆ ਨਾ ਸਾ, ਸੱਸਾ, ਹਾਹਾ, ਕੱਕਾ, ਖੱਖਾ, ਇਹ ਵਿਅੰਜਨ ਹੈ। ਇਹਨਾਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ ਕਿਸੇ ਨਾ ਕਿਸੇ ਸਥਾਨ ਤੇ ਜ਼ਰੂਰ ਰੁਕਦੀ। ਜਿਵੇਂ ਉਚਾਰੋ ਤੁਸੀਂ ਤੱਤਾ, ਥੱਥਾ, ਹੈ ਨਾ? ਸੋ ਇਹ ਜਿਹੜੀਆਂ ਵਿਅੰਜਨ ਧੁਨੀਆਂ, ਇਹਨਾਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ ਵਿੱਚ ਰੁਕਾਵਟ ਪੈਦਾ ਹੁੰਦੀ। ਸਵਰ ਧੁਨੀਆਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ 'ਚ ਕੋਈ ਰੁਕਾਵਟ ਪੈਦਾ ਨਹੀਂ ਹੁੰਦੀ। ਵਿਅੰਜਨ ਧੁਨੀਆਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ ਨੂੰ ਕਿੰਨੇ ਉਚਾਰਨ ਅੰਗ ਰੋਕਦੇ ਹਨ? ਹੁਣ ਵਿਅੰਜਨ ਧੁਨੀਆਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ 'ਚ ਰੁਕਾਵਟ ਪੈਦਾ ਹੁੰਦੀ। ਸੋ ਜਿਹੜੇ ਉਚਾਰਨ ਅੰਗ ਇਹ ਰੁਕਾਵਟ ਪੈਦਾ ਕਰਦੇ, ਉਹਨਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ? ਕਿੰਨੇ ਅੰਗ ਆ ਉਹ? 2, 3, 4 ਕਿ 5? ਸਟੂਡੈਂਟ, ਉਹ ਦੋ ਉਚਾਰਨ ਅੰਗ ਹੈ, ਸੁਸਤ ਅਤੇ ਚੁਸਤ ਉਚਾਰਨ ਅੰਗ ਕਹਿੰਦੇ ਉਹਨਾਂ ਨੂੰ, ਠੀਕ ਹੈ। ਨੋਟ ਕਰ ਲਓ, ਵਿਅੰਜਨ ਧੁਨੀਆਂ ਨੂੰ ਉਚਾਰਨ ਵੇਲੇ ਜਿਹੜੇ ਸਾਹ ਦੀ ਹਵਾ, ਵਿਅੰਜਨ ਧੁਨੀਆਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ ਨੂੰ ਦੋ ਉਚਾਰਨ ਅੰਗ ਰੋਕਦੇ, ਸੁਸਤ ਉਚਾਰਨ ਅੰਗ ਤੇ ਚੁਸਤ ਉਚਾਰਨ ਅੰਗ। ਨੈਕਸਟ ਆ ਜਾਓ, ਦੇਖੋ, ਵਿਅੰਜਨ ਧੁਨੀਆਂ ਨੂੰ ਉਚਾਰਨ ਵੇਲੇ ਜੋ ਦੋ ਉਚਾਰਨ ਅੰਗ ਹਵਾ ਨੂੰ ਰੋਕਦੇ, ਉਹਨਾਂ ਨੂੰ ਕੀ ਨਾਮ ਦਿੱਤਾ ਗਿਆ? ਹੁਣ ਦੋ ਉਚਾਰਨ ਅੰਗ ਜਿਹੜੇ ਵਿਅੰਜਨ ਧੁਨੀਆਂ ਨੂੰ ਉਚਾਰਨ ਲਈ ਸਾਹ ਦੀ ਹਵਾ ਰੋਕਦੇ, ਉਹਨਾਂ ਨੂੰ ਕਿਹੜਾ ਨਾਮ ਦਿੱਤਾ ਗਿਆ? ਚੁਸਤ ਅਤੇ ਸੁਸਤ, ਕੋਮਲ ਅਤੇ ਕਠੋਰ, ਅਗਲੇ ਅਤੇ ਪਿਛਲੇ ਕਿ ਉਪਰੋਕਤ ਸਾਰੇ? ਆਨਸਰ ਇਹ ਰਾਈਟ ਆਏਗਾ। ਉਹਨਾਂ ਨੂੰ ਚੁਸਤ ਅਤੇ ਸੁਸਤ ਉਚਾਰਨ ਅੰਗਾਂ ਦਾ ਨਾਮ ਦਿੱਤਾ ਗਿਆ, ਜਿਹੜੇ ਵਿਅੰਜਨ ਧੁਨੀਆਂ ਨੂੰ ਉਚਾਰਨ ਵੇਲੇ ਪ੍ਰਭਾਵਿਤ ਕਰਦੇ ਆ, ਠੀਕ ਹੈ। ਹੁਣ ਦੇਖੋ, ਸੁਸਤ ਉਚਾਰਨ ਅੰਗ ਸਾਹ ਦੀ ਹਵਾ ਨੂੰ ਰੋਕਦੇ ਆ। ਨੋਟ ਕਰ ਲਓ, ਅਗਰ ਤੁਹਾਨੂੰ ਆ ਜੇ ਸੁਸਤ ਉਚਾਰਨ ਅੰਗ ਕੀ ਕਰਦੇ? ਸਾਹ ਦੀ ਹਵਾ ਨੂੰ ਰੋਕਦੇ। ਵਿਅੰਜਨ ਧੁਨੀਆਂ ਨੂੰ ਉਚਾਰਨ ਵੇਲੇ ਸੁਸਤ ਉਚਾਰਨ ਅੰਗ ਸਾਹ ਦੀ ਹਵਾ ਨੂੰ ਰੋਕਦੇ। ਜਿਹੜੇ ਚੁਸਤ ਉਚਾਰਨ ਅੰਗ ਹੈ, ਉਹ ਵਿਅੰਜਨ ਧੁਨੀਆਂ ਦੇ ਉਚਾਰਨ ਵਿੱਚ ਮਦਦ ਕਰਦੇ ਆ, ਠੀਕ ਹੈ। ਨੋਟ ਕਰ ਲਓ, ਚੁਸਤ ਉਚਾਰਨ ਅੰਗ ਕਿਹੜੇ ਹੁੰਦੇ? ਜਿਹੜੇ ਵਿਅੰਜਨ ਧੁਨੀਆਂ ਨੂੰ ਉਚਾਰਨ ਵਿੱਚ ਸਹਾਇਤਾ ਕਰਦੇ। ਸੁਸਤ ਉਚਾਰਨ ਅੰਗ ਜਿਹੜੇ ਵਿਅੰਜਨ ਧੁਨੀਆਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ ਨੂੰ ਰੋਕਦੇ ਆ, ਠੀਕ ਹੈ।
ਨੈਕਸਟ ਆ ਜਾਓ, ਸੁਸਤ ਉਚਾਰਨ ਅੰਗ ਵਿੱਚ ਕਿਹੜੇ-ਕਿਹੜੇ ਅੰਗ ਸ਼ਾਮਿਲ ਹਨ? ਹੁਣ ਦੋ ਹੈ ਵਿਅੰਜਨ ਧੁਨੀ ਉਚਾਰਨ ਲਈ, ਸੁਸਤ ਤੇ ਚੁਸਤ ਉਚਾਰਨ ਅੰਗ। ਸੁਸਤ ਉਚਾਰਨ ਅੰਗ ਕਿਹੜੇ? ਜਿਹੜੇ ਸਾਹ ਦੀ ਹਵਾ ਨੂੰ ਰੋਕਦੇ ਆ। ਸੋ ਇਹ ਕਿਹੜੇ-ਕਿਹੜੇ ਅੰਗ ਹੈ? ਉੱਪਰਲਾ ਜਬਾੜਾ, ਬੁੱਲ, ਜੀਭ ਅਤੇ ਤਾਲੂ, ਕਿ ਉਪਰੋਕਤ ਏ ਅਤੇ ਬੀ। ਆਨਸਰ ਆਏਗਾ ਡੀ, ਉੱਪਰਲਾ ਜਬਾੜਾ ਅਤੇ ਬੁੱਲ ਸੁਸਤ ਉਚਾਰਨ ਅੰਗ ਹੈ। ਇਹ ਵਿਅੰਜਨ ਧੁਨੀਆਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ ਵਿੱਚ ਰੁਕਾਵਟ ਪੈਦਾ ਕਰਦੇ, ਉੱਪਰਲਾ ਜਬਾੜਾ ਤੇ ਬੁੱਲ। ਅਗਰ ਤੁਹਾਨੂੰ ਅਜੇ ਸੁਸਤ ਉਚਾਰਨ ਅੰਗ ਕਿਹੜੇ ਕਿਹੜੇ, ਤੁਸੀਂ ਆਨਸਰ ਕਰਨਾ ਉੱਪਰਲਾ ਜਬਾੜਾ ਅਤੇ ਬੁੱਲ। ਅਗਰ ਤੁਹਾਨੂੰ ਅਜੇ ਉੱਪਰਲਾ ਜਬਾੜਾ ਅਤੇ ਬੁੱਲ ਕਿਸ ਉਚਾਰਨ ਅੰਗ ਦੇ ਅੰਤਰਗਤ ਆਉਂਦੇ, ਤੁਸੀਂ ਆਨਸਰ ਕਰਨਾ ਸੁਸਤ ਉਚਾਰਨ ਅੰਗ। ਨੈਕਸਟ ਆ ਜਾਓ, ਚੁਸਤ ਉਚਾਰਨ ਅੰਗਾਂ ਵਿੱਚੋਂ ਕਿਹੜੇ-ਕਿਹੜੇ ਅੰਗ ਸ਼ਾਮਿਲ ਹਨ? ਹੁਣ ਸੁਸਤ ਕਿਹੜੇ ਸੀ? ਉੱਪਰਲਾ ਜਬਾੜਾ ਤੇ ਬੁੱਲ। ਹੁਣ ਚੁਸਤ ਉਚਾਰਨ ਅੰਗ ਜਿਹੜੇ ਕਿ ਵਿਅੰਜਨ ਧੁਨੀਆਂ ਨੂੰ ਉਚਾਰਨ ਵਿੱਚ ਮਦਦ ਕਰਦੇ ਆ। ਚੁਸਤ ਉਚਾਰਨ ਅੰਗ ਕਿਹੜੇ-ਕਿਹੜੇ ਆ? ਜੀਭ ਅਤੇ ਹੇਠਲਾ ਬੁੱਲ, ਉੱਪਰਲਾ ਜਬਾੜਾ ਤੇ ਦੰਦ, ਕਿ ਉਪਰੋਕਤ ਸਾਰੇ। ਆਨਸਰ ਜਿਹੜਾ ਏ ਹੈ ਉਹ ਰਾਈਟ ਹੈ। ਚੁਸਤ ਉਚਾਰਨ ਅੰਗ ਹੈ ਸਾਡੇ ਕੋਲ ਜੀਭ ਅਤੇ ਹੇਠਲਾ ਬੁੱਲ। ਅਗਰ ਤੁਹਾਨੂੰ ਆ ਜਾਏ ਚੁਸਤ ਉਚਾਰਨ ਅੰਗ ਕਿਹੜੇ, ਤੁਸੀਂ ਆਨਸਰ ਕਰਨਾ ਜੀਭ ਅਤੇ ਹੇਠਲਾ ਬੁੱਲ। ਅਗਰ ਤੁਹਾਨੂੰ ਆ ਜਾਏ ਜੀਭ ਅਤੇ ਹੇਠਲਾ ਬੁੱਲ ਕੀ ਹੈ? ਚੁਸਤ ਉਚਾਰਨ ਅੰਗ। ਸੁਸਤ ਕਿਹੜੇ? ਉੱਪਰਲਾ ਜਬਾੜਾ ਤੇ, ਹਾਂਜੀ, ਬੁੱਲ। ਉੱਪਰਲਾ ਜਬਾੜਾ ਤੇ ਬੁੱਲ ਜਿਹੜੇ ਹੈ ਉਹ ਕੀ ਹੈ? ਸੁਸਤ। ਜੀਭ ਤੇ ਹੇਠਲਾ ਬੁੱਲ ਚੁਸਤ ਉਚਾਰਨ ਅੰਗ ਹੈ, ਠੀਕ ਹੈ। ਨੈਕਸਟ ਆ ਜਾਓ, ਕਿਹੜੀਆਂ ਵਿਅੰਜਨ ਧੁਨੀਆਂ ਸਵਰ ਵਿੱਚ ਤਬਦੀਲ ਹੋਣ ਦੀ ਸਮਰੱਥਾ ਰੱਖਦੀਆਂ ਹਨ? ਯਈਆ ਵਾਵਾ, ਲੱਲਾ ਹਾਹਾ, ਐੜਾ ਤੇ ਰਾਰਾ, ਕਿ ਉਪਰੋਕਤ ਕੋਈ ਵੀ ਨਹੀਂ। ਹੁਣ ਕਿਹੜੀਆਂ ਵਿਅੰਜਨ ਧੁਨੀਆਂ ਜਿਹੜੀਆਂ ਸਵਰ ਵਿੱਚ ਵੀ ਬਦਲ ਜਾਂਦੀਆਂ? ਉਹ ਹੈ ਯਈਆ ਤੇ ਵਾਵਾ। ਇਹ ਕਦੀ ਸਵਰ ਬਣ ਜਾਂਦੀਆਂ, ਕਦੀ ਵਿਅੰਜਨ ਬਣ ਜਾਂਦੀਆਂ। ਇਸੇ ਕਰਕੇ ਇਹਨਾਂ ਨੂੰ ਅਰਧ ਸਵਰ ਵੀ ਕਿਹਾ ਜਾਂਦਾ, ਯਈਆ ਤੇ ਵਾਵਾ ਨੂੰ, ਠੀਕ ਹੈ। ਨੋਟ ਕਰ ਲਓ, ਅਰਧ ਸਵਰ ਯਈਆ ਤੇ ਵਾਵਾ ਹੈ, ਵਿਅੰਜਨ ਧੁਨੀਆਂ ਬਣ ਜਾਂਦੇ, ਇਹ ਕਦੀ ਸਵਰ ਬਣ ਜਾਂਦੇ। ਸੋ ਯਈਆ ਤੇ ਵਾਵਾ ਵਿਅੰਜਨ ਧੁਨੀਆਂ ਸਵਰਾਂ ਵਿੱਚ ਤਬਦੀਲ ਹੋਣ ਦੀ ਸਮਰੱਥਾ ਰੱਖਦੀਆਂ ਨੇ, ਠੀਕ ਹੈ। ਹੁਣ ਸ਼ਬਦ ਦੇਖੋ, ਹੁਣ ਗਿਆਨੀ ਲਿਖਿਆ, ਇੱਥੇ ਯਈਆ ਕੀ ਹੈ? ਵਿਅੰਜਨ। ਜਦੋਂ ਅਸੀਂ ਗਿਆਨੀ ਦੁਬਾਰਾ ਲਿਖਿਆ, ਗਿਆਨੀ, ਐੜਾ ਕੀ ਹੈ? ਇੱਥੇ ਸਵਰ ਬਣ ਗਿਆ, ਠੀਕ ਹੈ। ਇਹ ਜਿਹੜੇ ਯਈਆ ਤੇ ਵਾਵਾ ਵਿਅੰਜਨ ਧੁਨੀਆਂ, ਇਹ ਸਵਰ ਦੀ ਆਵਾਜ਼ ਵੀ ਦਿੰਦੀਆਂ ਤੇ ਵਿਅੰਜਨ ਦੀ ਆਵਾਜ਼ ਵੀ ਦਿੰਦੀਆਂ। ਅਸੀਂ ਸਵਾਮੀ ਲਿਖਿਆ, ਜਿਹੜਾ ਵਾਵੇ ਵਾਲਾ ਸਵਾਮੀ ਆ, ਇਹ ਦੇਖੋ, ਇਹ ਵਾਲਾ ਕਰਵਾ ਰਹੀ ਮੈਂ ਤੁਹਾਨੂੰ। ਜਿਹੜਾ ਵਾਵੇ ਵਾਲਾ ਸਵਾਮੀ ਆ ਸਟੂਡੈਂਟ, ਇਹਦੇ ਵਿੱਚ ਵਾਵਾ ਕੀ ਹੈ? ਵਿਅੰਜਨ ਹੈ। ਇੱਥੇ ਸਵਾਮੀ ਲਿਖਿਆ, ਇਹ ਕੀ ਬਣ ਗਿਆ? ਇਹ ਬਣ ਗਿਆ ਐੜੇ ਦੇ ਨਾਲ ਸਵਰ, ਠੀਕ ਹੈ। ਸ਼ਬਦ ਸਾਡੇ ਕੋਲ ਗਿਆਨੀ, ਯਈਆ ਸੀਗਾ ਸਾਡੇ ਕੋਲ ਵਿਅੰਜਨ, ਜਦੋਂ ਅਸੀਂ ਗਿਆਨੀ ਲਿਖਿਆ, ਇਹ ਐੜਾ, ਇਹ ਕੀ ਬਣ ਗਿਆ? ਸਵਰ, ਠੀਕ ਹੈ। ਯਈਆ ਤੇ ਵਾਵਾ ਅਰਧ ਸਵਰ ਹੈ। ਇਹ ਜਿਹੜੇ ਵਿਅੰਜਨ ਧੁਨੀਆਂ ਸਵਰਾਂ ਵਿੱਚ ਤਬਦੀਲ ਹੋਣ ਦੀ ਸਮਰੱਥਾ ਰੱਖਦੀਆਂ। ਗਿਆਨੀ ਜਦੋਂ ਅਸੀਂ ਲਿਖਦੇ ਹਾਂ, ਇਹ ਗਿਆਨੀ ਜਿਹੜਾ, ਇਹਦੇ ਵਿੱਚ ਯਈਆ ਵਿਅੰਜਨ ਵਰਤਿਆ ਗਿਆ, ਗਿਆਨੀ ਐੜੇ ਵਾਲਾ ਲਿਖਿਆ, ਐੜਾ ਸਵਰ ਹੈ। ਸਵਾਮੀ ਲਿਖਿਆ, ਵਾਵਾ ਵਿਅੰਜਨ ਹੈ, ਸੁਆਮੀ ਲਿਖਿਆ ਤੇ ਐੜਾ ਕੀ ਹੈ? ਸਵਰ ਬਣ ਗਿਆ, ਠੀਕ ਹੈ। ਨੈਕਸਟ ਆ ਜਾਓ, ਲਿਖਤ ਦਾ ਆਧਾਰ ਕੀ ਹੈ? ਜਦੋਂ ਅਸੀਂ ਕੋਈ ਵੀ ਲਿਖਤ ਲਿਖਦੇ ਹਾਂ, ਉਹਦਾ ਆਧਾਰ ਕੀ ਹੁੰਦਾ? ਅੱਖਰ, ਧੁਨੀ, ਸ਼ਬਦ ਕਿ ਲਿਪੀ?
ਸਟੂਡੈਂਟ, ਲਿਖਤ ਦਾ ਆਧਾਰ ਹੁੰਦਾ ਹੈ ਲਿਪੀ, ਠੀਕ ਹੈ। ਲਿਪੀ ਲਿਖਤ ਦਾ ਆਧਾਰ ਹੁੰਦੀ ਹੈ, ਠੀਕ ਹੈ। ਨੈਕਸਟ ਆ ਜਾਓ, ਕਿਸੇ ਭਾਸ਼ਾ ਵਿਚਲੇ ਬੋਲਾਂ ਨੂੰ ਲਿਖਣ ਲਈ ਵਰਤੇ ਜਾਂਦੇ ਚਿੰਨ੍ਹਾਂ ਦੇ, ਕਿਸੇ ਭਾਸ਼ਾ ਵਿਚਲੇ ਬੋਲਾਂ ਨੂੰ ਲਿਖਣ ਵਿੱਚ ਵਰਤੇ ਜਾਂਦੇ ਚਿੰਨ੍ਹਾਂ ਦੇ ਸਮੂਹ ਨੂੰ ਕੀ ਕਿਹਾ ਜਾਂਦਾ? ਮੰਨ ਲਓ ਅਸੀਂ ਕੋਈ ਭਾਸ਼ਾ ਲਿਖਣੀ, ਭਾਸ਼ਾ ਲਿਖਣ ਲਈ ਜਿਹੜੇ ਚਿੰਨ੍ਹ ਵਰਤੇ ਜਾਂਦੇ, ਚਿੰਨ੍ਹਾਂ ਦੇ ਸਮੂਹ ਨੂੰ ਕੀ ਕਹਿੰਦੇ? ਸਵਰ, ਵਿਅੰਜਨ, ਲਿਪੀ ਕਿ ਧੁਨੀਆਂ? ਸਟੂਡੈਂਟ, ਆਨਸਰ ਆਏਗਾ ਲਿਪੀ। ਲਿਪੀ ਜਿਹੜੀ ਕਿਸੇ ਲਿਖਤ ਦਾ ਆਧਾਰ ਹੁੰਦੀ ਹੈ। ਲਿਪੀ ਕੀ ਹੈ? ਭਾਸ਼ਾ ਵਿਚਲੇ ਜਿਹੜੇ ਬੋਲ ਹੈ, ਉਹਨਾਂ ਨੂੰ ਲਿਖਣ ਲਈ ਜਿਹੜੇ ਚਿੰਨ੍ਹ ਵਰਤੇ ਜਾਂਦੇ, ਉਹਨਾਂ ਦੇ ਸਮੂਹ ਨੂੰ ਲਿਪੀ ਕਹਿੰਦੇ ਆ, ਠੀਕ ਹੈ। ਪੰਜਾਬੀ ਦੀ ਲਿਪੀ ਜਿਹੜੀ ਗੁਰਮੁਖੀ ਲਿਪੀ ਹੈ। ਹਿੰਦੀ ਭਾਸ਼ਾ ਦੀ ਲਿਪੀ ਕਿਹੜੀ ਹੈ? ਗੁਰਮੁਖੀ, ਦੇਵਨਾਗਰੀ, ਰੋਮਨ ਕਿ ਫਾਰਸੀ? ਸਟੂਡੈਂਟ, ਹਿੰਦੀ ਦੀ ਲਿਪੀ ਹੈ ਦੇਵਨਾਗਰੀ, ਪੰਜਾਬੀ ਦੀ ਹੈ ਗੁਰਮੁਖੀ, ਅੰਗਰੇਜ਼ੀ ਦੀ ਹੈ ਰੋਮਨ ਤੇ ਉਰਦੂ ਦੀ ਕਿਹੜੀ ਹੈ? ਫਾਰਸੀ ਲਿਪੀ। ਨੋਟ ਕਰ ਲਓ, ਹਿੰਦੀ ਭਾਸ਼ਾ ਦੀ ਦੇਵਨਾਗਰੀ ਤੇ ਪੰਜਾਬੀ ਦੀ ਹੈ ਗੁਰਮੁਖੀ ਲਿਪੀ। ਨੈਕਸਟ ਆ ਜਾਓ, ਗੁਰਮੁਖੀ ਲਿਪੀ ਕਿਵੇਂ ਬਣਦੀ ਹੈ? ਕਿਵੇਂ ਬਣਦੀ? ਵਰਣਮਾਲਾ ਦੇ ਸਾਰੇ ਅੱਖਰਾਂ ਤੇ ਲਗਾਂ ਆਦਿ ਨੂੰ ਮਿਲਾ ਕੇ, ਲਗਾਂ ਅਤੇ ਮਾਤਰਾਵਾਂ ਨੂੰ ਮਿਲਾ ਕੇ, ਸਵਰ ਅਤੇ ਵਿਅੰਜਨਾਂ ਨੂੰ ਮਿਲਾ ਕੇ ਕਿ ਉਪਰੋਕਤ ਸਾਰੇ? ਲਿਪੀ ਕੀ ਹੈ? ਵਰਣਮਾਲਾ ਦੇ ਸਾਰੇ ਅੱਖਰ, ਠੀਕ ਹੈ। ਸੋ ਲਿਪੀ ਕਿਵੇਂ ਬਣਦੀ? ਵਰਣਮਾਲਾ ਦੇ ਸਾਰੇ ਅੱਖਰਾਂ ਤੇ ਲਗਾਂ ਲਗਾਖਰਾਂ ਨੂੰ ਮਿਲਾ ਕੇ ਕੀ ਬਣਦੀ ਹੈ? ਲਿਪੀ। ਆਪਸ਼ਨ ਜਿਹੜੀ ਇਹ ਰਾਈਟ ਆਪਸ਼ਨ ਹੈ। ਸਾਰੀ ਦੀ ਸਾਰੀ ਪੰਜਾਬੀ ਦੀ ਵਰਣਮਾਲਾ, ਠੀਕ ਹੈ, ਲਗਾਂ ਤੇ ਲਗਾਖਰਾਂ ਨੂੰ ਮਿਲਾ ਕੇ ਗੁਰਮੁਖੀ ਲਿਪੀ ਬਣਦੀ। ਆਪਸ਼ਨ ਏ ਜਿਹੜੀ ਰਾਈਟ ਆਪਸ਼ਨ ਹੈ। ਨੈਕਸਟ ਆ ਜਾਓ, ਪੰਜਾਬੀ ਭਾਸ਼ਾ ਦੇ ਜਦੋਂ ਸਾਰੇ ਅੱਖਰ ਪਰੰਪਰਾਗਤ ਨਿਸ਼ਚਿਤ ਤਰਤੀਬ ਵਿੱਚ ਰੱਖੇ ਜਾਂਦੇ ਹਨ, ਉਸ ਨੂੰ ਕੀ ਕਹਿੰਦੇ ਹਨ? ਹੁਣ ਪੰਜਾਬੀ ਭਾਸ਼ਾ ਦੇ ਸਾਰੇ ਅੱਖਰ ਊੜੇ ਤੋਂ ਲੈ ਕੇ ਡਾੜੇ ਤੱਕ ਜਾਂ ਲੱਲੇ ਪੈਰ ਬਿੰਦੀ ਤੱਕ ਜਦੋਂ ਅਸੀਂ ਪੂਰੀ ਤਰਤੀਬ ਵਿੱਚ, ਠੀਕ ਹੈ, ਤਰਤੀਬ ਵਿੱਚ ਲਿਖਦੇ ਹਾਂ, ਸੀਰੀਅਲ ਵਾਈਜ਼ ਲਿਖਦੇ, ਤਾਂ ਉਹਨੂੰ ਕੀ ਕਹਿੰਦੇ? ਲਿਪੀ, ਗੁਰਮੁਖੀ ਲਿਪੀ, ਗੁਰਮੁਖੀ ਵਰਣਮਾਲਾ ਕਿ ਉਪਰੋਕਤ ਸਾਰੇ? ਸਟੂਡੈਂਟ, ਲਿਪੀ ਕੀ ਕਿਸੇ ਲਿਖਤ ਦਾ ਆਧਾਰ ਹੁੰਦੀ ਹੈ, ਠੀਕ ਹੈ। ਭਾਸ਼ਾ ਨੂੰ ਲਿਖਣ ਲਈ ਜਿਹੜੇ ਚਿੰਨ੍ਹ ਵਰਤੇ ਜਾਂਦੇ ਆ, ਉਹਨਾਂ ਦੇ ਸਮੂਹ ਨੂੰ ਲਿਪੀ ਕਹਿੰਦੇ। ਪੰਜਾਬੀ ਦੀ ਲਿਪੀ ਗੁਰਮੁਖੀ ਲਿਪੀ ਹੈ। ਗੁਰਮੁਖੀ ਲਿਪੀ ਵਿੱਚ ਪੰਜਾਬੀ ਦੀ ਸਾਰੀ ਵਰਣਮਾਲਾ, ਲਗਾਂ ਤੇ ਲਗਾਖਰ ਸ਼ਾਮਿਲ ਹੁੰਦੇ। ਸੋ ਸਟੂਡੈਂਟ, ਜਦੋਂ ਅਸੀਂ ਪੰਜਾਬੀ ਦੇ ਸਾਰੇ ਅੱਖਰਾਂ ਨੂੰ ਤਰਤੀਬ ਵਿੱਚ ਲਿਖਦੇ ਹਾਂ, ਤਾਂ ਉਸ ਨੂੰ ਬੋਲਦੇ ਆ ਗੁਰਮੁਖੀ ਵਰਣਮਾਲਾ, ਠੀਕ ਹੈ। ਊੜੇ ਤੋਂ ਲੈ ਕੇ ਡਾੜੇ ਤੱਕ 35 ਅੱਖਰੀ ਸੀਗੀ, ਠੀਕ ਹੈ। ਲੱਲੇ ਪੈਰ ਬਿੰਦੀ ਤੱਕ ਇਹ ਬਣ ਗਈ ਜਿਹੜੀ ਹੁਣ ਦੀ ਹੈ, ਹੁਣ ਦੀ ਜਿਹੜੀ ਵਰਣਮਾਲਾ ਉਹ ਲੱਲੇ ਪੈਰ ਬਿੰਦੀ ਤੱਕ ਹੈ। ਪਹਿਲਾਂ ਊੜੇ ਤੋਂ ਲੈ ਕੇ ਡਾੜੇ ਤੱਕ ਹੁੰਦੇ ਸੀ, ਠੀਕ ਹੈ। ਇਸੇ ਕਰਕੇ ਇਹਨੂੰ 35 ਅੱਖਰੀ ਵੀ ਕਹਿੰਦੇ ਸੀ, ਕਿਉਂਕਿ ਉਸ ਟਾਈਮ ਇਹਦੇ ਵਿੱਚ 35 ਅੱਖਰ ਸੀ। ਗੁਰਮੁਖੀ ਵਰਣਮਾਲਾ ਆਨਸਰ ਜਿਹੜਾ ਰਾਈਟ ਆਨਸਰ ਹੈ। ਨੈਕਸਟ ਆ ਜਾਓ, ਗੁਰਮੁਖੀ ਵਰਣਮਾਲਾ ਵਿੱਚ ਕਿਸ ਅੱਖਰ ਤੋਂ ਲੈ ਕੇ ਕਿਸ ਅੱਖਰ ਤੱਕ 35 ਅੱਖਰ ਹਨ? ਹੁਣ ਗੁਰਮੁਖੀ ਲਿਪੀ ਨੂੰ 35 ਅੱਖਰੀ ਵੀ ਕਿਹਾ ਜਾਂਦਾ ਸੀ ਜਾਂ 35 ਵੀ ਕਿਹਾ ਜਾਂਦਾ ਸੀ। ਸੋ ਜਿਹੜੇ 35 ਅੱਖਰ ਹੈ, ਕਿਹੜੇ ਅੱਖਰ ਤੋਂ ਲੈ ਕੇ ਕਿਹੜੇ ਅੱਖਰ ਤੱਕ 35 ਅੱਖਰ ਸੀਗੇ? ਸੱਸੇ ਤੋਂ ਲੈ ਕੇ ੜਾੜੇ ਤੱਕ, ਊੜੇ ਤੋਂ ਲੈ ਕੇ ੜਾੜੇ ਤੱਕ, ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਤੇ ਉਪਰੋਕਤ ਕੋਈ ਵੀ ਨਹੀਂ। ਸਟੂਡੈਂਟ, ਗੁਰਮੁਖੀ ਲਿਪੀ ਦੇ ਅੱਖਰ 35 ਬਣਦੇ ਆ ਊੜੇ ਤੋਂ ਲੈ ਕੇ ੜਾੜੇ ਤੱਕ, ਠੀਕ ਹੈ। ਊੜੇ ਤੋਂ ਲੈ ਕੇ ੜਾੜੇ ਤੱਕ ਕਿੰਨੇ ਅੱਖਰ ਹੈ? 35 ਅੱਖਰ ਹੈ, ਠੀਕ ਹੈ। ਗੁਰਮੁਖੀ ਵਰਣਮਾਲਾ ਜਿਹੜੀ ਸਾਡੀ ਪੁਰਾਤਨ ਵਰਣਮਾਲਾ ਗੁਰਮੁਖੀ, ਉਹਦੇ ਵਿੱਚ 35 ਅੱਖਰ ਸੀ ਊੜੇ ਤੋਂ ਲੈ ਕੇ ੜਾੜੇ ਤੱਕ, ਠੀਕ ਹੈ। ਨੈਕਸਟ, ਅੱਜ ਦੀ ਕਲਾਸ ਦਾ ਲਾਸਟ ਕੁਐਸਚਨ ਸਟੂਡੈਂਟ, ਅੰਗਰੇਜ਼ੀ ਭਾਸ਼ਾ ਦੀ ਲਿਪੀ ਕਿਹੜੀ ਹੈ? ਦੇਵਨਾਗਰੀ ਹਿੰਦੀ ਦੀ ਲਿਪੀ ਹੈ, ਗੁਰਮੁਖੀ ਪੰਜਾਬੀ ਦੀ ਲਿਪੀ ਹੈ ਤੇ ਰੋਮਨ ਜਿਹੜੀ ਹੈ ਉਹ ਆਨਸਰ ਰਾਈਟ ਹੈ। ਅੰਗਰੇਜ਼ੀ ਭਾਸ਼ਾ ਦੀ ਲਿਪੀ ਜਿਹੜੀ ਰੋਮਨ ਲਿਪੀ ਹੈ, ਠੀਕ ਹੈ। ਸੋ ਸਟੂਡੈਂਟ, ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਲਾਸ ਵਧੀਆ ਲੱਗੀ ਹੋਵੇਗੀ। ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਲਾਈਕ ਕਰੋ। ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਲਾਸ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਿਆ ਕਰੋ, ਠੀਕ ਹੈ। ਅਗਰ ਤੁਸੀਂ ਪੇਡ ਕੋਰਸ ਲੈਣਾ ਤਾਂ ਪੇਡ ਕੋਰਸ ਦੀ ਫੀਸ ਬਹੁਤ ਘੱਟ ਹੈ। MSW study app ਨੂੰ ਡਾਊਨਲੋਡ ਕਰੋ ਤੇ ਪੇਡ ਕੋਰਸ ਲੈ ਕੇ ਆਪਣੀ ਡੀਪਲੀ ਤਿਆਰੀ ਕਰੋ। ਅਗਰ ਤੁਸੀਂ PSTET paper 1 ਦੇਣਾ ਚਾਹੇ 2 ਦੇਣਾ, ਤੁਹਾਨੂੰ ਤਿੰਨ ਸਬਜੈਕਟਾਂ ਦੀ 999 ਰੁਪਏ ਵਿੱਚ ਪੂਰੀ ਤਿਆਰੀ ਕਰਵਾਈ ਜਾਏਗੀ। ਇਹ ਤਿੰਨ ਸਬਜੈਕਟ CDP, Punjabi ਤੇ ਇੰਗਲਿਸ਼ ਹੈ। PSTET 1 ਦੇਣਾ ਚਾਹੇ 2 ਦੇਣਾ, 30 ਨੰਬਰ ਦੀ CDP ਦੋਨਾਂ ਪੇਪਰਾਂ ਲਈ ਜ਼ਰੂਰੀ ਹੈ। CDP 30 number ਦੀ ਆਉਂਦੀ ਹੈ। ਅਗਰ ਤੁਸੀਂ ਸਿਰਫ ਔਰ ਸਿਰਫ CDP ਦੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਕੇਵਲ 500 ਰੁਪਏ ਦੇ ਵਿੱਚ ਤੁਹਾਨੂੰ CDP ਦਾ ਪੂਰਾ ਸਿਲੇਬਸ ਤਿਆਰ ਕਰਵਾਇਆ ਜਾਏਗਾ। PSTET 2 ਦੇਣਾ, SST ਵਾਲੇ ਸਟੂਡੈਂਟ ਹੋ ਤਾਂ ਕੇਵਲ 2000 ਰੁਪਏ ਦੇ ਵਿੱਚ ਤੁਹਾਨੂੰ ਪੂਰਾ ਪੇਪਰ PSTET 2 SST ਪੂਰਾ ਸਿਲੇਬਸ ਤਿਆਰ ਕਰਵਾਇਆ ਜਾਏਗਾ। ਇਹ ਜਿਹੜੇ ਪੇਡ ਕੋਰਸ ਹੈ ਸਟੂਡੈਂਟ, ਇਹਨਾਂ ਦੀ 1 ਸਾਲ ਦੀ ਵੈਲਿਡਿਟੀ ਹੈ। ਪੇਡ ਕੋਰਸ ਦੇ ਵਿੱਚ ਤੁਹਾਨੂੰ video recorded lecture, PDF notes, ਠੀਕ ਹੈ, ਤੁਹਾਨੂੰ MCQ ਕਰਵਾਏ ਜਾਣਗੇ ਟੌਪਿਕ ਵਾਈਜ਼, ਤੁਹਾਡੇ ਮੌਕ ਟੈਸਟ ਹੋਣਗੇ ਔਰ ਲਾਈਵ ਕਲਾਸਾਂ, ਜੋ ਕਿ ਸ਼ਡਿਊਲ ਜਾਰੀ ਕਰ ਦਿੱਤਾ ਹੈ, ਲਾਈਵ ਕਲਾਸਾਂ ਵੀ ਹੋਇਆ ਕਰਨਗੀਆਂ। 5:30 ਵਜੇ ਤੁਹਾਡੀ SST ਦੇ ਹਰਜੀਤ ਸਰ ਦੁਆਰਾ ਲਾਈਵ ਕਲਾਸ ਹੁੰਦੀ, NCERT based ਤੁਹਾਨੂੰ MCQ ਕਰਵਾਏ ਜਾਂਦੇ ਆ। 8:30 ਵਜੇ ਹਰਜੀਤ ਸਰ ਦੁਆਰਾ ਤੁਹਾਡੀ CDP ਦੀ ਲਾਈਵ ਕਲਾਸ ਹੁੰਦੀ ਹੈ MSW study YouTube channel ਤੇ। ਔਰ ਸਟੂਡੈਂਟ, ਲਾਸਟ ਕਲਾਸ ਹੁੰਦੀ ਹੈ ਸਾਡੀ 9:30 ਵਜੇ SST ਦੀ, ਹੈ ਨਾ, ਜਿਹਦੇ ਵਿੱਚ ਅਸੀਂ ਹਿਸਟਰੀ ਕਰਦੇ ਹਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ, most important question easy way ਨਾਲ ਕਰਦੇ ਹਾਂ। ਸੋ ਸਟੂਡੈਂਟ, ਤੁਸੀਂ ਲਾਈਵ ਕਲਾਸਾਂ ਵੀ ਅਟੈਂਡ ਕਰ ਸਕਦੇ ਹੋ। ਔਰ ਸਟੂਡੈਂਟ, ਜਿਹੜੇ ਪੇਡ ਕੋਰਸ ਹੈ, ਇਹ ਤੁਸੀਂ ਦੇਖ ਲਓ, ਇਹ ਵਾਲਾ ਐਪ ਤੁਸੀਂ ਡਾਊਨਲੋਡ ਕਰਨਾ, MSW study app ਨੂੰ ਡਾਊਨਲੋਡ ਕਰਨਾ। ਪੇਡ ਕੋਰਸ ਵਿੱਚ ਤੁਹਾਨੂੰ SST ਦਾ ਪੂਰਾ ਸਿਲੇਬਸ, ਪੰਜਾਬੀ ਪੈਡਾਗੋਜੀ ਦਾ ਪੂਰਾ ਸਿਲੇਬਸ, ਇੰਗਲਿਸ਼ ਪੈਡਾਗੋਜੀ ਦਾ, ਸਾਈਕੋਲੋਜੀ ਜਿਹਨੂੰ CDP ਬੋਲਦੇ, ਇਹਦਾ ਪੂਰਾ ਸਿਲੇਬਸ, 6ਵੀਂ ਤੋਂ ਲੈ ਕੇ 8ਵੀਂ ਕਲਾਸ ਤੱਕ ਦੀ ਜਿਹੜੀ SST, ਉਹਦੇ ਸਾਰੇ MCQ, ਠੀਕ ਹੈ। ਔਰ PSTET ਦਾ ਜਿਹੜਾ ਸਿਲੇਬਸ ਹੈ, ਉਹਨੂੰ ਪੂਰਾ ਕਵਰ ਕਰਵਾਇਆ ਜਾਂਦਾ। ਪੇਡ ਕੋਰਸ ਦੇ ਵਿੱਚ ਥਿਊਰੀ ਕਰਵਾਈ ਜਾਂਦੀ ਹੈ, MCQ ਹੁੰਦੇ ਹੈ, PDF notes ਹੁੰਦੇ ਹੈ, ਠੀਕ ਹੈ। ਸੋ ਤੁਸੀਂ ਪੇਡ ਕੋਰਸ ਜਿਹੜਾ ਉਹ ਲੈ ਕੇ ਆਪਣੀ ਡੀਪਲੀ ਈਜ਼ੀ ਵੇ ਨਾਲ ਤਿਆਰੀ ਕਰ ਸਕਦੇ ਹੋ। ਅਗਰ ਤੁਸੀਂ ਕਿਸੇ ਵੀ ਇਨਫੋਰਮੇਸ਼ਨ ਨੂੰ ਪ੍ਰਾਪਤ ਕਰਨਾ ਤਾਂ ਤੁਸੀਂ ਸਾਨੂੰ 9878731752 ਨੰਬਰ ਜਿਹੜਾ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰ ਸਕਦੇ ਹੋ, WhatsApp message ਕਰ ਸਕਦੇ ਹੋ। ਅਗਰ ਅਜੇ ਤੱਕ WhatsApp group ਨਾਲ ਜੁਆਇਨ ਨਹੀਂ ਹੋਏ ਤਾਂ ਸਟੂਡੈਂਟ WhatsApp group ਨਾਲ ਜੁਆਇਨ ਹੋ ਜਾਓ। WhatsApp group ਨਾਲ ਜੁਆਇਨ ਹੋ ਕੇ ਤੁਸੀਂ ਓਪਨ MCQ, free MCQ ਕਰ ਸਕਦੇ ਹੋ। WhatsApp group ਨਾਲ ਜੁਆਇਨ ਹੋਣ ਲਈ ਸਟੂਡੈਂਟ ਤੁਸੀਂ ਆਪਣਾ name, subject, district, gender, male ਹੋ ਜਾਂ ਫੀਮੇਲ, ਸਾਨੂੰ ਲਿਖ ਕੇ ਸੈਂਡ ਕਰੋਗੇ, ਅਸੀਂ ਤੁਹਾਨੂੰ WhatsApp group ਵਿੱਚ ਜੁਆਇਨ ਕਰਾਂਗੇ। Telegram channel MSW study ਜਿਹੜਾ ਟੈਲੀਗ੍ਰਾਮ ਚੈਨਲ, ਇਸ ਨੂੰ ਜ਼ਰੂਰ ਜੁਆਇਨ ਕਰ ਲੈਣਾ। ਇਨ ਫਿਊਚਰ ਕੋਈ ਵੀ PDF notes ਹੈ, ਤੁਹਾਡੇ ਮੌਕ ਟੈਸਟ ਲਏ ਜਾਣੇ ਜਾਂ ਫਿਰ ਕੋਈ ਵੀ ਐਗਜ਼ਾਮ ਦੇ ਰਿਗਾਰਡਿੰਗ ਕੋਈ ਵੀ ਅਫੀਸ਼ੀਅਲ ਨੋਟੀਫਿਕੇਸ਼ਨ ਆਉਂਦਾ ਤਾਂ ਸਟੂਡੈਂਟ ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਹੀ ਇਨਫੋਰਮੇਸ਼ਨ ਜਿਹੜੀ ਪ੍ਰੋਵਾਈਡ ਕੀਤੀ ਜਾਏਗੀ। ਸੋ ਸਟੂਡੈਂਟ ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ। ਸ਼ਡਿਊਲ ਜਿਹੜਾ ਜਾਰੀ ਕੀਤਾ ਲਾਈਵ ਕਲਾਸਾਂ ਦਾ, ਉਹ ਵੀ ਨੋਟ ਕਰ ਲਓ। ਸੋ ਡੇਲੀ ਕਲਾਸ ਨਾਲ ਜੁੜੋ। 3 ਮਹੀਨੇ ਤੋਂ ਘੱਟ ਟਾਈਮ ਰਹਿ ਗਿਆ ਤੁਹਾਡੇ ਕੋਲ ਤਿਆਰੀ ਵਾਸਤੇ। ਸੋ ਦਿਨ ਰਾਤ ਇੱਕ ਕਰਕੇ ਆਪਣੀ ਤਿਆਰੀ ਜਿਹੜੀ ਵਧੀਆ ਤਰੀਕੇ ਨਾਲ, ਈਜ਼ੀ ਵੇ ਨਾਲ ਤੁਸੀਂ ਕਰ ਸਕਦੇ ਹੋ। ਕਹਿੰਦੇ ਕਿ ਬੂੰਦ ਬੂੰਦ ਕਰਕੇ ਸਮੁੰਦਰ ਭਰ ਜਾਂਦਾ। ਸੋ ਅਸੀਂ ਆਪਣਾ ਜਿਹੜਾ ਕੀਮਤੀ ਸਮਾਂ ਉਹਨੂੰ ਬਰਬਾਦ ਨਹੀਂ ਕਰਨਾ। ਆਪਣਾ ਜਿਹੜਾ ਟਾਰਗੇਟ ਹੈ, ਪੇਪਰ ਕਲੀਅਰ ਕਰਨਾ, ਮਾਸਟਰ ਕੈਡਰ ਤੱਕ ਪਹੁੰਚਣਾ, ਇਹ ਟਾਰਗੇਟ ਪੂਰਾ ਕਰਨਾ। So thank you, thanks for watching. ਸਾਰੇ ਬੱਚਿਆਂ ਦਾ ਧੰਨਵਾਦ।